ਪਰ ਜਿਹੜੀ ਉਹ ਗੱਲ ਬਈ ਵਾਇਰਲ ਹੁੰਦੀ ਆ, ਉਹ ਕਹਿੰਦੇ ਵੀ ਸਾਡਾ 140 ਰੁਪਏ ਦੀ ਲਿਸਟ ਲਾਈ ਵੀ ਆ ਤੇ ਉਹ ਵੇਖ ਕੇ ਖਾਣ ਵਾਲੇ ਬੈਠਣ, ਅਸੀਂ ਕਿਹੜਾ ਵੱਧ ਮੰਗਦੇ ਆ, ਉਹਦਾ ਕੀ ਮਸਲਾ ਸੀ?
ਤੇ ਜਦੋਂ ਪੈਸੇ ਦੇਣ ਲੱਗਦਾ ਆਪਣੇ 70 ਰੁਪਏ, ਫਿਰ ਉਹਦਾ 300 ਰੁਪਏ ਬਣਿਆ ਹੁੰਦਾ।
ਹੂੰ
ਜੇ ਕਿਸੇ ਨੂੰ 140 ਦੱਸਿਆ, ਉਹਦਾ 700 ਰੁਪਏ ਬਣਿਆ ਹੁੰਦਾ। ਇਹ ਇੱਕ ਨਹੀਂ, ਮੈਂ ਅਨੇਕਾਂ ਰਿਕਾਰਡਿੰਗਾਂ ਕਰ ਰਿਹਾ। ਜੇ ਮੈਨੂੰ ਕੋਰਟ 'ਚ ਬਿਆਨ ਵੀ ਕਰਵਾਉਣੇ ਪੈਂਦੇ, ਮੈਂ ਉਹ ਵੀ ਕਰਵਾ ਲੂੰਗਾ। ਨਹੀਂ, ਪੁਲਿਸ ਨੇ ਕਾਹਨੂੰ ਰੋਕਣਾ ਸੀ? ਪੁਲਿਸ ਵਾਲਿਆਂ ਨੂੰ ਇਹ ਸੀਗਾ ਵੀ ਸ਼ਾਇਦ ਹੁਣ ਇਹ ਦਾਲ ਨਾਲ ਜਿੱਥੇ ਰੋਟੀ ਮਿਲਦੀ ਆ, ਜੇ ਆਪਾਂ ਇਹਦੀ ਚਮਚਾਗਿਰੀ ਕਰਾਂਗੇ ਫਿਰ ਸ਼ਾਹੀ ਪਨੀਰ ਮਿਲਣ ਲੱਗ ਜੂਗਾ ਮੈਨੂੰ। ਪੀਲਾ ਕਾਰਡ, ਪੀਲਾ ਕਾਰਡ ਇਹ ਕਰੀ ਗਏ ਹਨਾ, ਉਹ ਵੀ ਕਰੀ ਗਿਆ, ਉਹ ਯੈਲੋ ਕਾਰਡ ਲਿਆ।
ਹੂੰ ਹੂੰ
ਮੈਂ ਵੀ ਉਦੋਂ ਦੇਖਿਆ ਵੀ ਯਾਰ ਹੁਣ ਮੈਂ ਇਹਨਾਂ ਨੂੰ ਕਿਆ ਬਹਿਸਾਂ। ਮਰਵਾ ਇਹ ਪੱਤਰਕਾਰ ਨੇ ਨਹੀਂ ਦਿੱਤਾ ਉਹਨਾਂ ਨੇ, ਜਿਨ੍ਹਾਂ ਨੂੰ 2100 ਦਿੰਦਾ ਸੀ ਨਾ ਇਹ, ਕਹਿੰਦਾ ਸੀ ਉਹ, ਤੇ ਮੈਨੂੰ ਇਹ ਕਹਿੰਦਾ ਸੀ 2100।
ਹੂੰ ਹੂੰ
ਮੈਂ ਕਿਹਾ ਭਰਾਵਾ 10,000 ਦਾ ਤਾਂ ਮੇਰਾ ਤੇਲ ਲੱਗ ਜਾਂਦਾ ਰੋਜ਼ ਦਾ। ਕਰਿੰਦਿਆਂ ਤੱਕੇ ਸਹਿਮਤ ਰੱਖਦੇ ਨਾ, ਫੋਨ ਕਰ ਕਰਕੇ ਗੁੰਡੇ ਕਿਉਂ ਬੁਲਾਏ ਸੀ?
ਹੂੰ।
ਖਿਲਾਰ।
ਬਈ ਉਸ ਤੋਂ ਬਾਅਦ ਜਦੋਂ ਇਹ ਵੀਡੀਓ ਵਾਇਰਲ ਹੋ ਗਈ, ਜਿਹੜੇ ਲੋਕਾਂ ਨਾਲ ਹੋਰ ਕੋਈ ਨੇੜੇ ਜਾਂ ਦੂਰੋਂ ਕਿਸੇ ਦੇ ਲੁੱਟ ਖੋਹ ਹੋਈ, ਉਹਨਾਂ ਦੇ ਫੋਨ ਮੈਸੇਜ ਆਏ ਫਿਰ?
ਮੈਂ ਤਾਂ ਉੱਥੇ ਵੀ ਕਿਹਾ ਸੀ ਵੀ ਜੇ ਮੇਰਾ ਇਹਨਾਂ ਨੇ ਕੋਸ਼ਿਸ਼ ਤਾਂ ਕਰੀ ਸੀ ਪੱਗ ਪੁੱਗ ਨੂੰ, ਜੇ ਮੇਰੀ ਨੂੰ ਹੱਥ ਪੈ ਜਾਂਦਾ ਜਾਂ ਮੇਰੀ ਕੇਸਾਂ ਨੂੰ ਜਾਂ ਮੇਰਾ ਕੁਛ ਕਰਦੇ, ਮੈਂ ਖਿਲਾਰ ਦੇਣੇ ਸੀ ਇਹ ਸਾਰੇ।
ਸਵਾਗਤ ਹੈ ਜੀ malukatv ਤੇ। ਫਗਵਾੜੇ ਦਾ ਚਰਚਿਤ ਮਾਮਲਾ ਢਾਬੇ ਦਾ ਬਾਈ ਜਗਦੀਪ ਥਲੀ ਦੇ ਨਾਲ ਜੁੜਿਆ ਹੋਇਆ ਪੂਰਾ ਮਾਮਲਾ ਕੀ ਆ, ਉਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਆਪਣੇ ਨਾਲ ਮੌਜੂਦ ਨੇ ਬਾਈ ਜਗਦੀਪ ਥਲੀ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ, ਚੜ੍ਹਦੀ ਕਲਾ। ਹਾਂਜੀ ਹਾਂ, ਚੜ੍ਹਦੀ ਕਲਾ।
ਸਿਹਤਾਂ? ਕੀ ਮਸਲਾ ਬਣਿਆ ਫਗਵਾੜੇ ਢਾਬੇ ਦਾ ਜਿਹੜਾ ਇੰਨਾ ਚਰਚਿਤ ਹੋ ਗਿਆ ਮਸਲਾ?
ਬਿਲਕੁਲ ਬਾਈ, ਜਿਵੇਂ ਤੁਸੀਂ ਗੱਲ ਕੀਤੀ ਵੀ ਫਗਵਾੜੇ ਢਾਬੇ ਦਾ ਮਾਮਲਾ ਜਿਹੜਾ ਜਗਦੀਪ ਥਲੀ ਨਾਲ ਜੁੜਿਆ, ਅਸਲ 'ਚ ਜੁੜਿਆ ਲੋਕਾਂ ਨਾਲ ਆ।
ਹੂੰ
ਉਹ ਲੋਕਾਂ ਨਾਲ ਜੁੜਨ ਹੋਣ ਕਰਕੇ ਮੈਂ ਉੱਥੇ ਗਿਆ ਸੀ, ਕਿਉਂਕਿ ਅਸੀਂ ਹਮੇਸ਼ਾ ਹੀ ਗੱਲ ਲੋਕਾਂ ਦੀ ਕੀਤੀ ਹੈ, ਕਰਦੇ ਆਏ ਹਾਂ ਤੇ ਕਰਦੇ ਰਹਾਂਗੇ।
ਜੀ ਜੀ ਹੂੰ ਜੀ
ਪਤਾ ਲੱਗਿਆ ਸੀ ਮੈਨੂੰ ਵੀ ਢਾਬੇ ਦੇ ਉੱਤੇ ਲੁੱਟ ਬਹੁਤ ਹੋ ਰਹੀ ਹੈ, ਔਰ ਖਾਸ ਤੌਰ 'ਤੇ ਗਰੀਬ ਉਹ ਲੋਕ ਜਿਹੜੇ ਆਪਣੇ ਰੁਮਾਲ ਦੇ ਵਿੱਚੋਂ ਕੱਢ ਕੇ ਪੈਸੇ ਦਿੰਦੇ ਆ, ਅਤੇ ਕਈ ਵਾਰ ਤਾਂ ਉਹਨਾਂ ਕੋਲ ਪੈਸੇ ਹੁੰਦੇ ਵੀ ਨਹੀਂ, ਫਿਰ ਉਹ ਤਿੰਨ ਚਾਰ ਜਿਹੜੇ ਜਣੇ ਇਕੱਠੇ ਹੁੰਦੇ ਆ, ਉਹ ਪੈਸੇ ਇਕੱਠੇ ਕਰਕੇ ਦੇਣੇ ਪੈਂਦੇ।
ਜੀ ਹੂੰ
ਕਈ ਵਾਰ ਕੋਈ ਆਪਣੇ ਕੁੜਮਾਂ ਨਾਲ ਆਇਆ ਹੋਇਆ ਕੋਈ ਹੈ ਨਾ, ਕੋਈ ਇਸ ਤਰ੍ਹਾਂ ਦੀ ਰਿਸ਼ਤੇਦਾਰੀਆਂ ਹੁੰਦੀਆਂ ਜਿੱਥੇ ਬੰਦੇ ਨੂੰ ਦੇਣੇ ਹੀ ਪੈਂਦੇ ਪੈਸੇ, ਜੇ ਨਹੀਂ ਹੁੰਦੇ ਆ ਫਿਰ ਬੇਇੱਜ਼ਤੀ ਕਰਵਾਉਣ ਹੈ ਨਾ, ਕੁੜਮਾਚਾਰੀ ਦੇ ਵਿੱਚ ਬੇਇੱਜ਼ਤੀ।
ਹੂੰ ਜੀ ਜੀ ਹੁੰਦੀ ਆ। ਹੂੰ
ਉਹ ਚੀਜ਼ਾਂ ਮੈਨੂੰ ਦੱਸਿਆ ਬੰਦੇ ਨੇ। ਅਤੇ ਸਭ ਤੋਂ ਜਿਹੜੀ ਗੱਲ ਮੇਨ ਦੱਸੀ ਸੀ ਵੀ ਇੱਕ ਉੱਥੇ ਸਰਦਾਰ ਬੰਦਾ ਵੀ ਹੈ, ਦਾੜ੍ਹੀ ਰੱਖੀ ਹੋਈ, ਬੜਾ ਦਾੜਾ ਪ੍ਰਕਾਸ਼ ਕਰਕੇ ਰੱਖਦਾ ਅਤੇ ਉਹ ਲੁੱਟ ਕਰਦਾ।
ਹੂੰ ਹੂੰ ਹੂੰ
ਮੈਂ ਕਿਹਾ ਯਾਰ ਇਹ ਤਾਂ ਉਸ ਤੋਂ ਵੀ ਮਾੜੀ ਗੱਲ ਹੈ, ਵੀ ਪ੍ਰਭਾਵ ਕੀ ਜਾਂਦਾ ਹੈ ਨਾ।
ਹੂੰ ਹੂੰ ਹੂੰ
ਚਲੋ ਆਪਾਂ ਇਸ ਬਾਰੇ ਪਤਾ ਲੱਗਿਆ, ਆਪਾਂ ਆਪਣੇ ਬੰਦੇ ਲੈ ਕੇ ਚਲੇ ਗਏ। ਮੈਂ ਪਹਿਲਾਂ ਹੀ ਦੋ ਬੰਦੇ ਆਪਣੇ ਤਿਆਰ ਕੀਤੇ ਤੇ ਪਰ ਜਦੋਂ ਢਾਬੇ ਦੇ ਉੱਤੇ ਉਹ ਬੰਦੇ ਭੇਜੇ, ਉਸ ਤੋਂ ਪਹਿਲਾਂ ਹੀ ਦੋ ਬੀਬੀਆਂ ਮਾਤਾਵਾਂ ਉੱਥੇ ਲੜ ਰਹੀਆਂ ਸੀਗੀਆਂ।
ਕਾਹਦੇ ਪਿੱਛੇ ਜੀ?
ਪੈਸਿਆਂ ਪਿੱਛੇ। ਉਹਨਾਂ ਨੂੰ ਜੂਸ ਦਾ ਗਲਾਸ ਦਿੱਤਾ ਗਿਆ, ਜੂਸ ਉਹਨਾਂ ਨੂੰ 20 ਰੁਪਏ ਦਾ ਦੱਸਿਆ ਹੋਣਾ ਤੇ ਉਹਨਾਂ ਨੇ ਪੀਤਾ ਤੇ ਉਹ ਕਹਿ ਰਹੀਆਂ ਸੀ ਉੱਥੇ ਵੀ ਤੂੰ 20 ਦੱਸ ਕੇ 50 ਮੰਗੀ ਜਾਂਦਾ, ਦੋ ਬੰਦਿਆਂ ਦੇ 40 ਬਣਦੇ ਆ, ਤੂੰ 100 ਮੰਗੀ ਜਾਂਦਾ।
ਜੀ, ਗੰਨੇ ਦਾ ਜੂਸ ਸੀ ਜੀ?
ਪਤਾ ਨਹੀਂ ਇਹ ਕਾਹਦਾ ਸੀ ਭਾਜੀ, ਜੂਸ ਸੀ।
ਜੀ। ਹੂੰ
ਤੇ ਜੂਸ ਦੀ ਗੱਲ ਬੀਬੀਆਂ ਨੇ ਕੀਤੀ ਤੇ ਉਹ ਦੇਖੋ ਹੁਣ ਤੁਸੀਂ 100 ਰੁਪਇਆ ਉਹ ਦੇ ਕੇ ਗਈਆਂ ਤੇ ਮੈਨੂੰ ਫੋਨ ਆ ਗਿਆ ਵੀ ਬਾਈ ਜੀ ਪਹਿਲਾਂ ਹੀ ਇੱਥੇ ਲੜਾਈ ਹੋ ਰਹੀ ਹੈ।
ਹੂੰ ਜੀ।
ਤੇ ਸਾਡੇ ਬੰਦੇ ਨੇ ਭਟੂਰਿਆਂ ਦਾ ਰੇਟ ਪੁੱਛਿਆ, 50 ਰੁਪਏ ਕਿਹਾ ਉਹਨੂੰ, ਕਿਉਂਕਿ ਰੌਲਾ ਪੈ ਚੁੱਕਿਆ ਸੀ, ਇਸ ਕਰਕੇ ਉਹਨਾਂ ਨੇ ਇਹ ਤੋਂ ਵੱਧ ਘਾਟ ਨਹੀਂ ਕੀਤੀ ਕੁਛ ਵੀ, ਹੈ ਨਾ।
ਜੀ। ਸੁਚੇਤ ਹੋ ਗਏ ਜੀ।
ਹਾਂ, ਸੁਚੇਤ ਹੋ ਗਏ। ਚਲੋ ਮੈਨੂੰ ਪਤਾ ਲੱਗਿਆ, ਮੈਂ ਕਿਹਾ ਜਦੋਂ ਹੋਏ ਲਿਆ ਉੱਥੇ ਵੀ ਆਪਾਂ ਜਾਣਾ ਹੀ ਜਾਣਾ, ਆਪਾਂ ਸਮਝਾ ਆਉਂਦੇ ਹਾਂ, ਆਪਾਂ ਇਹਨੂੰ ਪੁੱਛ ਲੈਂਦੇ ਹਾਂ ਵੀ ਚਲੋ ਥੋੜ੍ਹੇ ਜਿਹੇ ਕੰਨਾਂ ਨੂੰ ਹੱਥ ਲੱਗ ਜਾਣਗੇ ਵੀ ਜਦੋਂ ਇੱਕ ਖਬਰ ਪਈ ਜਾਂ ਇਸ ਤਰ੍ਹਾਂ ਦੀ ਵੀ ਸਾਡੇ ਕੋਲ ਖਬਰਾਂ ਆਈਆਂ ਵੀ ਆਪਾਂ ਇਹਨਾਂ ਦਾ ਪੱਖ ਵੀ ਲੈ ਲੈਂਦੇ ਹਾਂ, ਜਿਹੜੇ ਲੋਕਾਂ ਨੇ ਸਾਨੂੰ ਦੱਸਿਆ ਸੀ ਵੀ ਉਹਨਾਂ ਦੀ ਬਾਈਟ ਲੈ ਲਾਂਗੇ ਵੀ ਸਾਡੇ ਨਾਲ ਆਏ ਹੋਇਆ ਸੀ ਜੀ, ਤੇ ਇਹਨਾਂ ਦਾ ਇੱਧਰੋਂ ਸਪਸ਼ਟੀਕਰਨ ਹੋ ਜਾਊਗਾ।
ਹੂੰ ਜੀ। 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 ਹੂੰ ਹੂੰ
ਮੈਂ ਤਾਂ ਸਪਸ਼ਟੀਕਰਨ ਲੈਣ ਗਿਆ ਸੀ, ਪਰ ਉੱਥੇ ਤਾਂ ਨਾਲ ਦੀ ਨਾਲੇ ਬਾਈ ਜੀ ਇਹਨਾਂ ਨੇ ਚੱਕ ਤੇ ਤੁਸੀਂ ਕੌਣ ਹੁੰਦੇ, ਫਲਾਣਾ ਐਡਾ ਮੰਗਣ ਆ ਗਏ ਜੀ, ਉਹ ਕਰਨ ਆ ਗਏ। ਤੇ ਉੱਥੇ ਇੱਕ ਵੀਰ ਆ ਗਿਆ ਨਾਲ ਹੀ, ਕਹਿੰਦਾ ਲੜਾਈ ਦੇਖ ਕੇ, ਕਹਿੰਦਾ ਇੱਕ ਮਹੀਨੇ ਪਹਿਲਾਂ ਮੇਰੇ ਨਾਲ ਭਾਜੀ ਹੋਇਆ।
ਹੂੰ
ਇੱਕ ਹੋਰ ਖੜਾ ਸੀ, ਉਹ ਕਹਿੰਦਾ ਕੰਨ ਨੂੰ ਹੱਥ ਲਵਾ ਕੇ ਜਾਇਓ ਇਹਨਾਂ ਦੇ, ਇਹ ਤਾਂ ਪਰਚੀਆਂ ਪਿੱਛੇ ਵੀ ਕਹਿੰਦਾ 500 ਦੀਆਂ ਪਰਚੀਆਂ ਕਟਾਓ, ਵਿੱਚੋਂ 300 ਨਿਕਲਦੇ, ਕਦੇ 200, ਕਦੇ 100 ਦੀ ਠੱਗੀ, ਕਦੇ 200 ਦੀ ਠੱਗੀ।
ਹੂੰ।
ਜੇ ਕੋਈ ਆਉਂਦਾ ਫਿਰ ਉਹਨਾਂ ਨੂੰ ਧਮਕਾਉਂਦੇ ਆ, ਕਿਉਂਕਿ ਗੁੰਡੇ ਪਾਲੇ ਹੋਏ ਉੱਥੇ ਸਾਰੇ ਇਹਨਾਂ ਨੇ।
ਪਰ ਜਿਹੜੀ ਉਹ ਗੱਲ ਬਈ ਵਾਇਰਲ ਹੁੰਦੀ ਆ, ਉਹ ਕਹਿੰਦੇ ਵੀ ਸਾਡਾ 140 ਰੁਪਏ ਦੀ ਲਿਸਟ ਲਾਈ ਵੀ ਆ ਤੇ ਉਹ ਵੇਖ ਕੇ ਖਾਣ ਵਾਲੇ ਬੈਠਣ, ਅਸੀਂ ਕਿਹੜਾ ਵੱਧ ਮੰਗਦੇ ਆ, ਉਹਦਾ ਕੀ ਮਸਲਾ ਸੀ?
ਦੇਖੋ ਬਿਲਕੁਲ ਸਹੀ ਗੱਲ ਆ ਉਹਨਾਂ ਦੀ, ਲਿਸਟ ਤੁਸੀਂ ਲਾਤੀ, ਮੈਂ ਦੇਖ ਲਿਆ ਵੀ ਹਾਂ ਭਾਈ ਛੋਲੇ ਭਟੂਰਿਆਂ ਦੀ ਪਲੇਟ 70 ਰੁਪਏ ਦੀ ਆ, ਮੈਂ ਬੈਠ ਗਿਆ।
ਜੀ। ਹੂੰ ਜੀ।
ਠੀਕ ਹੈ ਜੀ, ਮੈਨੂੰ ਪਤਾ ਵੀ 70 ਰੁਪਏ ਦੀ ਉਹ ਹੋਣੀ, ਪਰ ਮੈਂ ਲੱਸੀ ਦਾ ਔਡਰ ਤਾਂ ਨਹੀਂ ਨਾਲ ਕਰਿਆ। ਲੱਸੀ ਵੀ ਨਾਲ ਆ ਜਾਂਦੀ ਹੈ ਜੀ, ਖੀਰ ਵੀ ਨਾਲ ਆ ਜਾਂਦੀ ਹੈ। ਜੇ ਬੰਦਾ ਕਹਿੰਦਾ ਵੀ ਮੈਂ ਪੀਣੀ ਨਹੀਂ, ਫਿਰ ਕਹਿੰਦੇ ਇਹ ਪੈਕੇਜ ਵਿੱਚੇ ਆ ਜੀ, ਇਹਦੇ ਤੋਂ ਅਲੱਗ ਤੋਂ ਪੈਸੇ ਨਹੀਂ ਲੈਣੇ। ਅਤੇ ਜਦੋਂ ਪੈਸੇ ਦੇਣ ਲੱਗਦਾ ਆਪਣੇ 70 ਰੁਪਏ, ਫਿਰ ਉਹਦਾ 300 ਰੁਪਇਆ ਬਣਿਆ ਹੁੰਦਾ।
ਹੂੰ
ਜੇ ਕਿਸੇ ਨੂੰ 140 ਦੱਸਿਆ, ਉਹਦਾ 700 ਰੁਪਇਆ ਬਣਿਆ ਹੁੰਦਾ। ਇਹ ਇੱਕ ਨਹੀਂ, ਮੈਂ ਅਨੇਕਾਂ ਰਿਕਾਰਡਿੰਗਾਂ ਕਰ ਰਿਹਾ। ਜੇ ਮੈਨੂੰ ਕੋਰਟ 'ਚ ਬਿਆਨ ਵੀ ਕਰਵਾਉਣੇ ਪੈਂਦੇ, ਮੈਂ ਉਹ ਵੀ ਕਰਵਾ ਲੂੰਗਾ।
ਜੀ।
ਬਾਕੀ ਇਹ ਹੈਗਾ ਵੀ ਇਹਨਾਂ ਨਾਲ ਲੁੱਟ ਅੱਜ ਤੋਂ ਨਹੀਂ, ਇਹ 20 ਸਾਲ ਤੋਂ ਚੱਲ ਰਹੀ ਸੀ ਠੱਗੀ।
ਜੀ।
ਅਤੇ ਸਾਡੇ ਵਾਲੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਘੈਂਟ ਪੱਤਰਕਾਰ ਜਿਹੜੇ ਉੱਥੇ ਦੇ ਕੁਛ ਚਮਚੇ ਸੀ, ਅਤੇ ਉਹ ਜਦੋਂ ਇਹ ਸਾਰਾ ਕੁਝ ਹੋ ਗਿਆ ਅਤੇ ਉਹ ਕਹਿੰਦੇ ਥਾਣੇ ਲੈ ਕੇ ਚਲੋ ਇਹਨਾਂ ਨੂੰ, ਇਹ ਤਾਂ ਬਲੈਕਮੇਲਰ।
ਹੂੰ
ਮੈਨੂੰ ਪਤਾ ਸੀ ਵੀ ਚਲੋ ਹੁਣ ਇੱਥੇ ਮੈਨੂੰ 50-60 ਬੰਦੇ ਘੇਰੀ ਖੜ੍ਹੇ ਆ,
ਹੂੰ।
ਵੀ ਇਹਦੇ ਵਿੱਚ ਸੂਝ-ਬੂਝ ਇਹੀ ਆ ਵੀ ਥਾਣੇ ਚੱਲਦੇ ਆ, ਕਿਉਂਕਿ ਵੈਸੇ ਮੇਰਾ ਥਾਣੇ ਜਾਣਾ ਮੇਰਾ ਕੀ ਕੰਮ ਹੈ।
ਬਈ ਰੌਲਾ ਸੁਣ ਕੇ ਪੁਲਿਸ ਆ ਗਈ ਸੀ ਜਾਂ ਉਹਨਾਂ ਨੇ ਸੱਦੀ?
ਉਹਨਾਂ ਨੇ ਸੱਦੀ ਸੀ, ਉਹ ਉਹਨਾਂ ਨੇ ਨਾਲ ਦੀ ਨਾਲ ਸੱਦੀ ਸੀ।
ਹੂੰ
ਰੌਲਾ ਸੁਣ ਕੇ ਤਾਂ ਪੁਲਿਸ ਤਾਂ ਇੱਕ ਸਕਿੰਟ ਦੀ ਦੂਰੀ 'ਤੇ ਖੜ੍ਹੀ ਸੀ, ਉਦੋਂ ਨਹੀਂ ਆਈ ਸੀ। ਜਦੋਂ ਫੋਨ ਮਾਰਿਆ ਉਹਨਾਂ ਨੇ
ਜੀ।
ਤਾਂ ਆਈ ਹੈ ਪੁਲਿਸ। ਪੁਲਿਸ ਆਈ ਆ, ਪੁਲਿਸ ਤੋਂ ਬਾਅਦ ਗੁੰਡਾਗਰਦੀ ਜ਼ਿਆਦਾ ਸ਼ੁਰੂ ਹੋ ਗਈ।
ਕਾਰਨ ਪੁਲਿਸ ਨੇ ਰੋਕਿਆ ਨਹੀਂ?
ਨਹੀਂ, ਪੁਲਿਸ ਨੇ ਕਾਹਨੂੰ ਰੋਕਣਾ ਸੀ? ਪੁਲਿਸ ਵਾਲਿਆਂ ਨੂੰ ਇਹ ਸੀਗਾ ਵੀ ਸ਼ਾਇਦ ਹੁਣ ਇਹ ਦਾਲ ਨਾਲ ਜਿੱਥੇ ਰੋਟੀ ਮਿਲਦੀ ਆ, ਜੇ ਆਪਾਂ ਇਹਦੀ ਚਮਚਾਗਿਰੀ ਕਰਾਂਗੇ ਫਿਰ ਸ਼ਾਹੀ ਪਨੀਰ ਮਿਲਣ ਲੱਗ ਜੂਗਾ ਮੈਨੂੰ। ਮੈਂ ਤਾਂ ਉੱਥੇ ਵੀ ਐਸਆਈ ਨੂੰ ਕਿਹਾ ਸੀ, ਥਾਣੇ ਵੀ ਗਿਆ ਸੀ ਜਦੋਂ, ਉਦੋਂ ਵੀ ਮੈਨੂੰ ਦਬਕਾਉਣ ਦੀ ਬਹੁਤ ਕੋਸ਼ਿਸ਼ ਕਰੀ ਥਾਣੇਦਾਰ ਨੇ, ਏਐਸਆਈ ਨੇ। ਮੈਨੂੰ ਕਹਿੰਦੇ ਐਂ ਕਰਕੇ, ਬਹੁਤ ਲੋਕਾਂ ਨੇ ਇਸ ਗੱਲ ਦਾ ਉਹ ਵੀ ਚੱਕਿਆ, ਪਰ ਮੈਂ ਉਹ ਕਹਿੰਦਾ ਆਇਡੈਂਟੀਟੀ ਦੇ, ਮੈਂ ਕਿਹਾ ਭਗਵੰਤ ਮਾਨ ਨੂੰ ਪੁੱਛ ਲਈ। ਬੜੇ ਲੋਕਾਂ ਨੇ ਗੱਲ ਕੀਤੀ ਹੈ ਵੀ ਆਪਣੇ ਆਪ ਨੂੰ ਕਹਿੰਦਾ ਜੀ ਸਾਡੇ ਚੈਨਲ ਬੰਦ ਕਰਤੇ ਭਗਵੰਤ ਮਾਨ ਨਾਲ। ਭਗਵੰਤ ਮਾਨ ਦਾ ਮਤਲਬ ਇਹ ਸੀ ਵੀ ਉਹ ਵੀ ਜਾਣਦਾ ਮੈਨੂੰ ਵੀ ਜਗਦੀਪ ਸਿੰਘ ਥਲੀ ਕੌਣ ਹੈ। ਸਾਡੀ ਗੱਲ ਪਹਿਲਾਂ ਮੁੱਦਿਆਂ ਦੇ ਉੱਤੇ ਹੁੰਦੀ ਰਹੀ, ਪਰ ਮੈਂ ਯਾਰੀਆਂ ਨਿਭਾਉਣ ਵਾਲੀ ਤਾਂ ਗੱਲ ਹੀ ਨਹੀਂ ਹੈ, ਨਾ ਅਸੀਂ ਨਿਭਾਈਆਂ। ਅਸੀਂ ਪੰਜਾਬ ਦੇ ਆ ਬਾਈ, ਪੰਜਾਬ ਦੇ ਨਾਲ ਜਿਹੜਾ ਖੜੂਗਾ ਸਾਡਾ ਮਿੱਤਰ ਹੈ, ਜਿਹੜਾ ਪੰਜਾਬ ਦੇ ਨਾਲ ਨਹੀਂ ਖੜੂਗਾ ਉਹ ਸਿਧਾਂਤਕ ਤੌਰ ਤੇ, ਵਿਚਾਰਕ ਤੌਰ ਤੇ ਸਾਡਾ ਦੁਸ਼ਮਣ ਹੈ ਵਿਚਾਰਾਂ ਦਾ। ਅਸੀਂ ਉਹਦੇ ਤੇ ਸਵਾਲ ਕਰਾਂਗੇ। ਤੇ ਉਹ ਚੀਜ਼ ਸੀਗੀ, ਮਤਲਬ ਕਿ ਇਹਨਾਂ ਦਬਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਉੱਥੇ, ਇਹਨਾਂ ਦੇ ਗੁੰਡਿਆਂ ਨੇ ਵੀ ਦਬਕਾਉਣ ਦੀ, ਹੱਥ ਪਾਉਣ ਦੀ।
ਫਿਰ ਥਾਣੇ 'ਚ ਜਾ ਕੇ ਕੀ ਗੱਲ ਹੋਈ ਬਾਈ?
ਥਾਣੇ ਜਾ ਕੇ ਫਿਰ ਉਹ ਮੈਨੂੰ ਕਾਫੀ ਦੇਰ ਕਹਿੰਦੇ ਵੀ ਆਪਣੇ ਕਾਗਜ਼ ਪੱਤਰ ਲਿਆ, ਪੀਲਾ ਕਾਰਡ, ਪੀਲਾ ਕਾਰਡ ਇਹ ਕਰੀ ਗਏ ਹਨਾ, ਉਹ ਵੀ ਕਰੀ ਗਿਆ, ਉਹ ਯੈਲੋ ਕਾਰਡ ਲਿਆ। ਮੈਂ ਵੀ ਉਦੋਂ ਦੇਖਿਆ ਵੀ ਯਾਰ ਹੁਣ ਮੈਂ ਇਹਨਾਂ ਨੂੰ ਕਿਆ ਬਹਿਸਾਂ ਇੱਥੇ ਵੀ ਇਹਨੂੰ ਪੀਲਾ ਕਾਰਡ। ਮੈਂ ਫਿਰ ਉਹਨੂੰ ਵੀ ਕਿਹਾ ਉਹ ਪੀਲੇ ਕਾਰਡ ਚੁੱਪ ਕਰ ਜਾ। ਮੈਂ ਉਦੋਂ ਵੀ ਉਹਨੂੰ ਕਿਹਾ ਸੀ ਵੀ ਤੂੰ ਇੱਕੋ ਰਾਟ ਫੜੀ ਆ ਪੀਲਾ ਕਾਰਡ। ਉਹ ਦੂਏ ਨੇ ਦੱਸਤਾ ਹੋਣਾ, ਇੱਕ ਉੱਥੇ ਫਿਰਦਾ ਸੀ ਟਾਊਟ ਜਿਹਾ ਪੱਤਰਕਾਰ, ਵੀ ਇਹਦੇ ਪੀਲਾ ਕਾਰਡ ਚੈੱਕ ਕਰੋ। ਉਹਦੇ ਭਾਅ ਦਾ ਇਹੀ ਆ ਵੀ ਜਿਹਦੇ ਕੋਲ ਪੀਲਾ ਕਾਰਡ ਹੈ ਉਹੀ ਪੱਤਰਕਾਰ ਹੈ। ਤੇ ਮੈਂ ਕਿਹਾ ਤੈਨੂੰ ਦਿੰਦੇ ਆ ਪੀਲਾ ਕਾਰਡ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੈਨੂੰ ਲੱਗ ਜੂਗਾ ਪਤਾ ਜਦ ਵੀਡੀਓ ਚੱਲੂਗੀ।
ਜੀ,
ਪਰ ਬਾਈ ਜੀ ਮੇਰਾ ਉਦੋਂ ਤੱਕ ਵੀ ਮਲੂਕੇ ਵੀਰ ਇਹ ਸੀਗਾ ਵੀ ਯਾਰ ਆਪਣੀ ਪਰਸਨਲ ਕੋਈ ਨਹੀਂ ਹੈਗੀ, ਇਹਦੇ ਪਰਿਵਾਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਹ ਥਾਣੇ ਦੇ ਵਿੱਚ ਜਾ ਕੇ ਮੁਆਫੀ ਮੰਗ ਲਈ ਉਹਨੇ ਵੀ ਅੱਗੇ ਤੋਂ ਮੈਂ ਨਹੀਂ ਕਰੂੰਗਾ, ਜੇ ਤੁਹਾਨੂੰ ਪਤਾ ਲੱਗਦਾ ਤਾਂ ਤੁਸੀਂ ਆ ਕੇ ਸਾਡਾ ਜਿਸ ਤਰ੍ਹਾਂ ਮਰਜ਼ੀ ਬੰਦ ਕਰਵਾ ਦਿਓ ਠੀਕ ਹੈ, ਉਹ ਮਾਫੀ ਹੋ।
ਜੀ,
ਮੈਂ ਕਿਹਾ ਚਲੋ ਠੀਕ। ਪਰ ਜਦੋਂ ਅਸੀਂ ਥਾਣੇ ਨੂੰ ਜਾਣ ਲੱਗੇ, ਮੈਂ ਗੱਡੀ 'ਚ ਬੈਠਿਆ, ਗੱਡੀ 'ਚ ਜਦੋਂ ਮੈਂ ਬੈਠਦਾ ਉਦੋਂ 50-60 ਗੁੰਡੇ ਇਹਨਾਂ ਦੇ ਘੇਰ ਲੈਂਦੇ ਆ। ਕਹਿੰਦਾ ਕਿੱਥੋਂ ਆਇਆ? ਮੈਂ ਕਿਹਾ ਰੋਪੜ ਤੋਂ ਆਇਆ ਬਾਈ। ਕਹਿੰਦਾ ਅਸੀਂ ਵੀ ਦਿੱਲੀ ਤੋਂ ਆਏ ਹੋਏ ਆ। ਇੱਕ ਕਹਿੰਦਾ ਉਹ ਗੁੰਡਾ ਪਾਲਿਆ, ਉਹ ਚਿੱਟੇ ਦੇ ਪਰਚੇ ਚੱਲ ਰਹੇ ਉਹਦੇ ਤੇ ਤੇ ਉਹ ਤੇ ਕਹਿੰਦਾ ਅਸੀਂ ਵੀ ਦਿੱਲੀ ਤੋਂ ਆ, ਫਿਰ ਜੇ ਤੂੰ ਰੋਪੜ ਤੋਂ ਆ।
ਜੀ।
ਦੰਦ ਕੱਢੇ ਨਾਲੇ ਮੈਨੂੰ ਕੋਈ ਉਹ ਕਰਦੇ ਮਸਕਰੀਆਂ ਜਿਹੀਆਂ ਕਰਦੇ ਜਿਵੇਂ ਗੁੰਡੇ ਕਰਦੇ ਹੁੰਦੇ ਫਿਲਮਾਂ ਦੇ ਵਿੱਚ। ਮੈਂ ਚੁੱਪ ਰਿਹਾ। ਮੈਂ ਜਦੋਂ ਥਾਣੇ ਦੇ ਵਿੱਚ ਗਿਆ, ਸਮਝੌਤਾ ਹੋ ਗਿਆ, ਮੈਂ ਉਹਨਾਂ ਨੂੰ ਕਿਹਾ ਬਈ ਤੁਹਾਡੀ ਵੀਡੀਓ ਅਸੀਂ ਨਹੀਂ ਪਾਵਾਂਗੇ, ਪਰ ਮੇਰੀ ਵੀਡੀਓ ਵਾਇਰਲ ਨਹੀਂ ਹੋਣੀ ਚਾਹੀਦੀ ਫਿਰ। ਪਰ ਸ਼ਰਤ ਇਹ ਹੋਣੀ ਚਾਹੀਦੀ ਹੈ, ਇਹ ਮਤਲਬ ਨਹੀਂ ਆ ਵੀ ਵੀਡੀਓ ਮੇਰੀ ਵਾਇਰਲ ਨਾ ਹੋਵੇ ਤੇ ਤੁਹਾਡੀ ਵੀਡੀਓ ਮੈਂ ਤਾਂ ਨਹੀਂ ਪਾਉਂਗਾ। ਸ਼ਰਤ ਨਾਲ ਇਹ ਵੀ ਆ ਤੁਸੀਂ ਲੁੱਟੋਗੇ ਵੀ ਨਹੀਂ। ਮੈਂ ਕਿਹਾ ਜੇ ਮੈਨੂੰ ਪਤਾ ਲੱਗ ਗਿਆ ਲੁੱਟ ਖਸੁੱਟ ਹੋ ਰਹੀ, ਕਿਉਂਕਿ ਮੈਂ ਇਹ ਵੀ ਸਮਝਦਾ ਮੇਰੇ ਤੱਕ ਇਹ ਪਹਿਲਾ ਮਾਮਲਾ ਸੀਗਾ, ਮੈਨੂੰ ਲੋਕਾਂ ਨੇ ਦੱਸਿਆ, ਪਰ ਤੁਹਾਨੂੰ ਸੁਧਰਨ ਦਾ ਮੌਕਾ ਮੈਂ ਦਿੰਦਾ।
ਆਪਾਂ ਵੀਡੀਓ ਨਹੀਂ ਪਾਵਾਂਗੇ ਤੁਹਾਡੇ। ਤੁਸੀਂ ਉਹ ਕਹਿੰਦੇ ਸਾਡੇ ਪਰਿਵਾਰ ਹੈ ਜੀ, ਅਸੀਂ ਬੱਚੇ ਬਾਹਰ ਰਹਿੰਦੇ ਆ, ਉਹ ਦੇਖਣਗੇ ਗਲਤ ਇੰਪ੍ਰੈਸ਼ਨ। ਮੈਂ ਸਮਝਦਾ ਸੀ ਇਸ ਚੀਜ਼ ਨੂੰ ਸਾਰੀ ਨੂੰ। ਬਹੁਤ ਲੋਕਾਂ ਨੇ ਹੁਣ ਕਹਿਣਾ ਵੀ ਤੁਸੀਂ ਕੌਣ ਬਾਈ, ਤੂੰ ਚਲਾਉਣੀ ਸੀ ਫਲਾਣਾ, ਹਨਾ। ਬਹੁਤ ਲੋਕਾਂ ਨੇ ਉਦੋਂ ਮੈਂ ਉਹ ਪ੍ਰਭਾਵ ਕਰਕੇ ਨਹੀਂ ਚਲਾਈ, ਮੈਂ ਪੋਸਟ ਪਾਈ ਸੀਗੀ, ਲੋਕਾਂ ਨੇ ਕਿਹਾ ਵੀ ਚਲਾ। ਕਿਉਂਕਿ ਅਸੀਂ ਆ ਮਲੂਕੇ ਵੀਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ। ਮਨੁੱਖ ਹਰ ਗਲਤੀ ਕਰਦਾ, ਇਹ ਨਹੀਂ ਆ ਵੀ ਜਗਦੀਪ ਸਿੰਘ ਥਲੀ ਬੈਠਾ, ਜੇ ਜਗਦੀਪ ਸਿੰਘ ਥਲੀ ਨੂੰ ਹਰ ਕੋਈ ਕਹਿ ਰਿਹਾ ਵੀ ਇਹ ਸੱਚਾ, ਪਰ ਜਗਦੀਪ ਨੂੰ ਆਪ ਨੂੰ ਤਾਂ ਪਤਾ ਨਾ ਕਿੰਨਾ ਕੁ ਸੱਚਾ ਉਹ, ਕਿੰਨਾ ਕੁ ਪਾਪੀ ਹੈ। ਤੇ ਮੈਂ ਜੇ ਆਪਣੀ ਅਰਦਾਸ ਕਰਦਾ ਜਾ ਕੇ ਗੁਰੂ ਅੱਗੇ ਵੀ ਹੇ ਵਾਹਿਗੁਰੂ ਪਰਦੇ ਢਕੀ, ਤੇ ਮੈਂ ਦੂਏ ਦੇ ਕਿਉਂ ਚੱਕ ਦੂੰਗਾ?
ਬਿਲਕੁਲ।
ਮੈਨੂੰ ਗੁਰੂ ਮੌਕਾ ਦੇ ਰਿਹਾ, ਮੈਂ ਵੀ ਗੁਰੂ ਦਾ ਸਿੱਖ ਆ, ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਜਣ ਠੱਗ ਨੂੰ ਸਮਝਾਇਆ, ਉਹਨਾਂ ਨੂੰ, ਹਨਾ, ਉਹ ਕੀਤਾ।
ਬਿਲਕੁਲ।
ਤੇ ਆਪਾਂ ਕਿਉਂ ਕਿਸੇ ਨੂੰ ਆਪਾਂ ਉਹ ਕਰਨਾ ਵੀ ਜੇ ਕਿਸੇ ਨੂੰ ਸੁਧਰਨ ਦਾ ਮੌਕਾ ਮਿਲਦਾ ਬਾਈ ਸੁਧਾਰ ਹੋਣਾ ਚਾਹੀਦਾ ਉਹਦਾ।
ਬਿਲਕੁਲ ਬਿਲਕੁਲ ਜੀ।
ਤੇ ਬਹੁਤ ਥਾਵਾਂ ਦੇ ਉੱਤੇ ਬਹੁਤ ਲੋਕ ਤੁਹਾਨੂੰ ਮੋਹਰੇ ਆ ਕੇ ਦੱਸ ਦੇਣਗੇ, ਕਦੇ ਇਹਨਾਂ ਬਾਰੇ ਪਤਾ ਨਹੀਂ ਹੈਗਾ, ਪਰ ਮੈਂ ਅੱਜ ਤੁਹਾਨੂੰ ਦੱਸ ਰਿਹਾ, 5-5, 10-10 ਮਿਲੀਅਨ ਵਿਊ ਵਾਲੀਆਂ ਖਬਰਾਂ, ਧੀ ਭੈਣ ਦੀ ਕਿਸੇ ਦੇ ਹੋ ਗਈ ਲੜਾਈ ਕਿ ਕੁਛ ਹੋ ਗਈ, ਉਹ ਮੈਂ ਪਾਈਆਂ ਹੀ ਨਹੀਂ ਬਾਈ। ਸਮਝੌਤੇ ਉੱਥੇ ਹੀ ਕਰਾ ਤੇ ਵੀ ਭਾਈ ਅੱਜ ਤੋਂ ਬਾਅਦ ਆ ਨਾ ਕਰਿਓ।
ਵਧੀਆ
ਆ ਵੀਡੀਓ ਕਰ ਲਈ, ਜਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਵੀਡੀਓ ਬਹੁਤ ਹੋ ਗਈ, ਇਹ ਵਾਇਰਲ ਹੋਣੀ, ਡਰ ਜਾਂਦਾ ਅਗਲਾ, ਔਰ ਉਹ ਸੁਧਰੇ ਵੀ ਬੰਦੇ।
ਵਾਹ ਜੀ।
ਵਿਊ ਦਾ ਹੈ ਨਹੀਂ ਚੱਕਰ ਆਪਾਂ ਨੂੰ ਯਾਰ। ਸਾਡੇ ਗੁਰੂ ਘਰਾਂ ਦਾ ਮਸਲਾ ਹੋਵੇ, ਉੱਥੇ ਖਬਰ ਕਰਿਆ ਦੀ ਆ, ਨਾਲ ਕਮੇਟੀ ਮੈਂਬਰਾਂ ਦੇ ਰਿਐਕਸ਼ਨ ਲਈਦੇ ਆ, 3 ਦਿਨ ਦੇ ਕੇ ਆ ਜਾਈਦੀ ਆ ਵੀ 3 ਦਿਨ ਬਾਅਦ ਚਲਾਵਾਂਗੇ, ਇਹਨੂੰ ਸੁਲਝਾ ਲਿਓ ਭਾਈ। ਸੁਲਝ ਜਾਂਦੇ ਆ ਮਸਲੇ ਬਾਈ।
ਬਿਲਕੁਲ।
ਮੈਂ ਤਾਂ ਇਹੀ ਦੇਖਦਾ ਵੀ ਜਦੋਂ ਅਸੀਂ ਆਪਣੇ ਪਰਦੇ ਦੀ ਗੱਲ ਕਰਦੇ ਹਾਂ ਵੀ ਗੁਰੂ ਸਾਹਿਬ ਸਾਡੇ ਪਰਦੇ ਕੱਜ ਕੇ ਰੱਖੀਂ, ਤੇ ਅਸੀਂ ਕਿਉਂ ਕਿਸੇ ਦੇ ਚੱਕੀਏ, ਸਾਨੂੰ ਕੋਈ ਅਧਿਕਾਰ ਨਹੀਂ ਹੈ। ਪਰ ਜੋ ਹਟਦਾ ਹੀ ਨਹੀਂ ਆ, ਫਿਰ ਤਾਂ ਸਾਨੂੰ ਗੁਰੂ ਨੇ ਕਿਹਾ ਹੀ ਆ ਨਾ। ਫਿਰ ਤੇ ਜ਼ੁਲਮ ਸਹਿਣਾ ਤੇ ਕਰਨਾ ਪਾਪ ਆ।
ਪਾਪ ਆ, ਬਿਲਕੁਲ।
ਜਦੋਂ ਤੁਸੀਂ ਇੱਕ ਤੁਹਾਨੂੰ ਮੌਕਾ ਵੀ ਦੇਈ ਜਾਂਦੇ ਆ ਆਪਾਂ ਬਤੌਰ ਸਿੱਖ ਹੋਣ ਦੇ ਨਾਤੇ, ਪਰ ਤੁਸੀਂ ਜੇ ਨਹੀਂ ਹਟਣਾ ਫਿਰ ਸਾਨੂੰ ਕਰਨਾ ਪੈਣਾ। ਪਰ ਚਲੋ ਉਹ ਉਹਨਾਂ ਨੂੰ ਮੈਂ ਕਿਹਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਵੀ ਵੀਡੀਓ ਮੇਰੀ ਵਾਇਰਲ ਨਹੀਂ ਹੋਣੀ ਚਾਹੀਦੀ। ਉਹ ਵੀਡੀਓ ਹੋ ਗਈ ਵਾਇਰਲ, ਪਾਤੀ ਇਹਨਾਂ ਨੇ। ਲਗੋ ਮਰਵਾ ਇਹ ਪੱਤਰਕਾਰ ਨੇ ਨਹੀਂ ਦਿੱਤਾ ਉਹਨਾਂ ਨੇ, ਜਿਨ੍ਹਾਂ ਨੂੰ 2100 ਦਿੰਦਾ ਸੀ ਨਾ ਇਹ, ਕਹਿੰਦਾ ਸੀ ਉਹ। ਤੇ ਮੈਨੂੰ ਇਹ ਕਹਿੰਦਾ ਸੀ 2100, ਮੈਂ ਕਿਹਾ ਭਰਾਵਾ 10,000 ਦਾ ਤਾਂ ਮੇਰਾ ਤੇਲ ਲੱਗ ਜਾਂਦਾ ਰੋਜ਼ ਦਾ।
ਬਿਲਕੁਲ।
ਗੱਡੀ ਦਾ। ਤੇ ਅਸੀਂ ਕੋਈ ਇਹੋ ਜਿਹਾ ਨਹੀਂ, ਮੈਂ ਤਾਂ ਜਿੱਥੇ ਕੋਈ ਲੀਡ ਵੋਟਾਂ ਦਾ ਟਾਈਮ ਹੁੰਦਾ ਬਾਈ, ਉਦੋਂ ਪੈਕੇਜ 4-4 ਲੱਖ ਦੇ, 3-3 ਲੱਖ ਦੇ ਇੱਕ ਇੱਕ ਉਮੀਦਵਾਰ ਦੇ ਹੁੰਦੇ ਆ। ਉਹ ਕੋਈ ਇਹ ਨਹੀਂ ਹੁੰਦਾ ਵੀ ਤੁਹਾਨੂੰ ਰਿਸ਼ਵਤ ਦੇ ਤੌਰ ਤੇ ਦਿੱਤੇ ਜਾਂਦੇ ਉਦੋਂ, ਕਿਉਂਕਿ ਗੱਡੀਆਂ ਗੁੱਡੀਆਂ ਦਾ ਖਰਚਾ ਹੁੰਦਾ, ਐਡ ਦੇ ਤੌਰ ਤੇ ਦਿੰਦੇ ਆ ਉਹ, ਚੈਨਲ ਲੈਂਦੇ ਆ। ਪਰ ਮੈਂ ਤਾਂ ਉਸ ਕਮਾਈ ਨੂੰ ਵੀ ਚੰਗੀ ਨਹੀਂ ਸਮਝਦਾ ਵੀ ਜਦ ਅਸੀਂ ਕਿਸੇ ਤੋਂ ਕਦੇ ਐਡ ਦੇ ਰੂਪ ਦੇ ਵਿੱਚ ਇਹ ਕਹਿ ਕੇ, ਇਹ ਸਾਡੇ ਦਿਲ ਨੇ ਸਾਨੂੰ ਕਹਿ ਤਾ ਵੀ ਇਹ ਤਾਂ ਐਡ ਆ, ਇਹ ਐਂ ਥੋੜੀ ਨਾ ਹੁੰਦਾ ਯਾਰ ਬਈ, ਹਨਾ? ਤੁਸੀਂ ਸੱਚ, ਫਿਰ ਕੱਲ੍ਹ ਨੂੰ ਬੰਦਾ ਕਹੂੰਗਾ ਬਈ ਜਿਹਨੇ 3 ਲੱਖ ਦਿੱਤਾ ਵਾ ਉਹਦੇ ਖਿਲਾਫ ਕੋਈ ਖਬਰ ਆ ਗਈ ਵੀ ਬਾਈ ਇਹਨੂੰ ਰੋਕ ਲਈ, ਫਿਰ ਰੋਕਣੀ ਪੈਣੀ। ਆਪਾਂ ਤਾਂ ਠੋਕ ਕੇ ਰੱਖੀਦਾ, ਇਸੇ ਕਰਕੇ ਆਪਾਂ ਕਦੇ ਵੀ ਅੱਜ ਤੱਕ ਕੋਈ ਪੈਸਾ ਨਹੀਂ ਕਿਸੇ ਤੇ। ਕੋਈ ਇੱਕ ਬੰਦਾ ਪ੍ਰੂਵ ਕਰ ਦੇਵੇ ਆ ਕੇ ਵੀ ਇਹਨੇ ਭਾਈ ਪੈਸੇ ਮੰਗੇ ਸੀਗੇ।
ਬਿਲਕੁਲ।
ਅਸੀਂ ਕਦੇ ਕਦੇ ਉਹ ਨਹੀਂ ਕੀਤਾ। ਪਰ ਉਹਨਾਂ ਨੇ ਵੀਡੀਓ ਵਾਇਰਲ ਕਰਤੀ ਯਾਰ, ਮੈਨੂੰ ਫਿਰ ਥੱਲੇ ਕਮੈਂਟ ਆਏ ਵੀ ਜਗਦੀਪ ਤੇਰੀ ਵੀਡੀਓ ਦੇਖੀ ਆ ਬਾਈ, ਤੈਨੂੰ ਅਸੀਂ ਚੰਗਾ ਸਮਝਦੇ ਸੀ, ਪਰ ਤੂੰ ਉੱਥੇ ਬੋਲਦਾ ਕੁਛ ਨਹੀਂ, ਇਹਦਾ ਮਤਲਬ ਤੂੰ ਸੈਟਿੰਗ ਕਰਨ ਗਿਆ ਹੋਇਆ ਸੀ। ਮੈਂ ਕਿਹਾ ਕੋਈ ਨਹੀਂ ਬਾਈ ਉਹ। ਤੇ ਹੋਰ ਮੈਨੂੰ ਮੈਸੇਜ ਵੀ ਆਏ, WhatsApp ਦੇ ਉੱਤੇ ਵੀ ਆਏ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਫਿਰ ਸ਼ਾਮ ਨੂੰ ਦਿਖਾਉਂਦੇ ਆ ਤੁਹਾਨੂੰ ਅਸੀਂ ਕਿਆ ਬੋਲੇ ਸੀ। ਫਿਰ ਮੈਂ ਪਾਈ ਵੀਡੀਓ। ਮੈਂ ਇੱਕ ਇਹਨਾਂ ਨੂੰ ਕਿਹਾ ਸੀ ਵੀ ਬਾਈ ਮੇਰਾ ਮੋਬਾਈਲ ਚੱਕਿਆ ਹੋਇਆ ਤੁਹਾਡੇ ਬੰਦਿਆਂ ਨੇ ਚੱਕਿਆ। ਇਹ ਕਹਿੰਦੇ ਸਾਡੇ ਕਰਿੰਦਿਆਂ ਕੋਲ ਨਹੀਂ ਹੈਗਾ। ਮੈਂ ਕਿਹਾ ਫਿਰ ਜੇ ਕਰਿੰਦਿਆਂ ਕੋਲ ਨਹੀਂ ਆ, ਕਰਿੰਦਿਆਂ ਤੱਕ ਹੀ ਸਹਿਮਤ ਰੱਖਦੇ ਨਾ, ਫੋਨ ਕਰ ਕਰਕੇ ਗੁੰਡੇ ਕਿਉਂ ਬੁਲਾਏ ਸੀ? ਜਿਹੜੇ ਗੁੰਡੇ ਬੁਲਾਏ ਸੀ ਉਹਨਾਂ ਚੋਂ ਕੱਢਿਆ ਕਿਸੇ ਨੇ, ਛੇਤੀ ਦਵਾ ਦਿਓ, ਤੁਹਾਨੂੰ 2 ਦਿਨ ਦਾ ਸਮਾਂ ਦਿੱਤਾ। ਤੀਜੇ ਦਿਨ ਵੀਡੀਓ ਪਾਈ ਆ ਫਿਰ ਮੈਂ।
ਜੀ।
7 ਤਰੀਕ ਦੀ ਘਟਨਾ, 9 ਤਰੀਕ ਨੂੰ ਫਿਰ ਮੈਂ ਉਹ ਵੀਡੀਓ ਨੂੰ ਅਪਲੋਡ ਕਰਦਾ, ਜਿਹਦੇ ਬਾਬਤ ਫਿਰ ਤੁਸੀਂ ਦੇਖਿਆ ਕੀ ਉੱਥੇ ਖਿਲਾਰਾ।
ਬਾਈ, ਉਸ ਤੋਂ ਬਾਅਦ ਜਦੋਂ ਇਹ ਵੀਡੀਓ ਵਾਇਰਲ ਹੋ ਗਈ, ਜਿਹੜੇ ਲੋਕਾਂ ਨਾਲ ਹੋਰ ਕੋਈ ਨੇੜੇ ਜਾਂ ਦੂਰੋਂ ਕਿਸੇ ਦੇ ਲੁੱਟ ਖੋਹ ਹੋਈ, ਉਹਨਾਂ ਦੇ ਫੋਨ ਮੈਸੇਜ ਆਏ ਫਿਰ?
ਫੋਨ ਮੈਸੇਜ ਤਾਂ ਪਹਿਲਾਂ ਹੀ ਆ ਗਏ ਸੀ ਯਾਰ। ਫੋਨ ਤਾਂ ਮੈਂ ਜਦੋਂ ਮੇਰਾ ਫੋਨ ਬੰਦ ਹੋ ਗਿਆ, ਮੇਰਾ ਫੋਨ ਚੋਰੀ ਹੋ ਗਿਆ, ਮੈਂ ਵੀਡੀਓ ਨਹੀਂ ਸੀ ਪਾਈ ਹਲੇ। ਮੈਂ ਆਪਣੀ ਫੋਟੋ ਪਾਈ ਫੇਸਬੁੱਕ ਦੇ ਉੱਤੇ, ਮੈਂ ਲਿਖ ਕੇ ਪਾਇਆ ਮੇਰਾ ਫੋਨ ਚੋਰੀ ਹੋ ਗਿਆ, ਵੀ ਕਿਰਪਾ ਕਰਕੇ ਵੀ ਇਸ ਤਰ੍ਹਾਂ ਕਰਕੇ ਇੱਕ ਫਗਵਾੜੇ ਦੇ ਇੱਕ ਢਾਬੇ ਦੀ ਕਵਰੇਜ ਕਰਨ ਗਿਆ ਸੀਗਾ, ਜਿਹੜਾ ਲੋਕਾਂ ਨੂੰ, ਗਰੀਬ ਲੋਕਾਂ ਦੀ ਲੁੱਟ ਕਰ ਰਿਹਾ ਸੀ। ਉੱਥੇ ਹੱਥੋਂ ਪਾਈ ਦੌਰਾਨ ਮੇਰਾ ਫੋਨ ਚੋਰੀ ਹੋ ਗਿਆ। ਲੋਕਾਂ ਨੇ ਥੱਲੇ ਕਮੈਂਟ ਕੀਤੇ, ਬਾਈ ਮਹਾਰਾਜਾ ਢਾਬਾ ਤਾਂ ਨਹੀਂ, ਕੋਈ ਕਹਿੰਦਾ ਬੱਸ ਅੱਡੇ ਵਾਲਾ ਢਾਬਾ ਤਾਂ ਨਹੀਂ, ਇਹਦਾ ਗਿੱਠਾ ਜਿਹਾ ਮਾਲਕ ਹੈ। ਬਹੁਤ ਤਰ੍ਹਾਂ ਦੇ ਕਮੈਂਟ ਲੋਕਾਂ ਨੇ ਆਪੇ ਸ਼ੁਰੂ ਕਰਤੇ। ਲੋਕਾਂ ਨੇ ਫਗਵਾੜੇ ਦਾ ਨਾਮ ਸੁਣਦੇ ਸਾਰ ਇੱਕੋ ਇੱਕ ਮਸ਼ਹੂਰ ਢਾਬਾ ਇਹ।
ਜੀ।
ਕੋਈ ਕਹਿੰਦਾ ਮੇਰਾ ਵੀ ਬਾਈ ਮੈਂ ਪੀਤਾ ਸੀ। ਮੈਂ ਕੁਝ ਵੀ ਨਹੀਂ ਲਿਖਿਆ ਢਾਬੇ ਬਾਰੇ ਵੀ ਕੀ ਗੱਲ ਹੋਈ ਕੀ ਨਹੀਂ। ਕੋਈ ਕਹਿੰਦਾ ਜੀ ਮੈਂ ਤਾਂ ਜੀ ਇੱਥੇ ਆਇਆ ਸੀ ਬਾਈ, ਮਤਲਬ ਕਿ ਸਮੋਸੇ ਲਏ ਸੀ, ਨਾਲ ਲੱਸੀ ਧਰ ਗਏ, ਖੀਰ ਧਰ ਗਏ 700। ਤੁਸੀਂ ਦੇਖੋ ਹੁਣ ਵੀ ਕਮੈਂਟ ਦੇਖੋ, ਹੁਣ ਮੇਰੇ ਕੋਲ ਰਿਕਾਰਡਿੰਗਾਂ ਬਹੁਤ ਪਈਆਂ ਬੰਦਿਆਂ ਦੀਆਂ।
ਜੀ
ਮੈਂ ਉਹਨਾਂ ਨੂੰ ਪੁੱਛਿਆ ਬਈ ਤਿਆਰ ਹੋ? ਕਹਿੰਦਾ ਭਾਜੀ ਜਿੱਥੇ ਮਰਜ਼ੀ ਐਫੀਡੈਵਿਟ ਲਿਖ ਕੇ ਦੇਣ ਨੂੰ ਤਿਆਰ ਹਾਂ ਅਸੀਂ ਇਹਦੀ ਲੁੱਟ ਦੇ ਖਿਲਾਫ।
ਜੀ।
ਤੇ ਇੰਨਾ ਇਹਨਾਂ ਨੇ ਲੁੱਟਿਆ ਹੋਇਆ ਸੀਗਾ ਲੋਕਾਂ ਨੂੰ। ਮੇਰਾ ਤਾਂ ਇਹੀ ਸੀ ਵੀ ਯਾਰ ਗਰੀਬਾਂ ਦੇ ਨਾਲ ਕਿਉਂ ਤੁਸੀਂ ਲੁੱਟ ਕਰਦੇ ਹੋ? ਅੱਛਾ, ਦੂਈ ਗੱਲ ਫਿਰ ਢਾਬੇ ਵਾਲੇ ਨੇ ਜਿੰਨਾ ਪੈਸਾ ਆਪਣਾ ਕਰ ਲਿਆ, ਮੰਨ ਲਓ ਲੁੱਟ ਲਿਆ ਲੋਕਾਂ ਤੋਂ, ਤੇ ਉਹ ਕਿਹੜਾ ਉਹਦੇ ਘਰ ਜਾ ਰਹੀ ਕਮਾਈ? ਕੁਛ ਗੁੰਡੇ ਪਾਲਣੇ ਨੂੰ ਫ੍ਰੀ ਦਾ ਛਕਾਤਾ, ਉਹਨਾਂ ਕੰਨੀ ਚੱਲ ਗਿਆ ਮਾਲ। ਕੁਛ ਆ ਪੱਤਰਕਾਰ ਕਤੀੜ ਆਪਣੇ ਆਪ ਨੂੰ ਕਹਿੰਦੇ ਜਿਹੜੇ, ਹਨਾ, ਤੇ ਇਹਨਾਂ ਨੂੰ ਪਾਲਣੇ ਨੂੰ ਲੱਗ ਗਿਆ। ਮੈਂ ਇੱਥੇ ਮੇਰੇ ਸਾਰੇ ਪੱਤਰਕਾਰ ਭਰਾ ਨਾ ਇਹਨੂੰ ਇਹ ਚੱਕ ਲੈਣ, ਇਤਰਾਜ਼ ਕਰਨ ਕਿਤੇ। ਕੁਛ ਚੰਗੇ ਵੀ ਆ ਜਿਨ੍ਹਾਂ ਨੇ ਮੈਨੂੰ ਬਾਅਦ ਦੇ ਵਿੱਚ ਫੋਨ ਕੀਤਾ ਵੀ ਸਾਨੂੰ ਤਾਂ ਭਾਜੀ ਪਤਾ ਹੀ ਨਹੀਂ ਲੱਗਿਆ। ਪਰ ਉੱਥੇ ਜਿਹੜੇ ਦੋ ਚਾਰ ਸੀਗੇ, ਉਹ ਪਹਿਲਾਂ ਹੀ ਜਾ ਕੇ ਥਾਣੇ ਚਲ ਗਏ ਵੀ ਆ ਰਿਹਾ ਇਹ ਮੁੰਡਾ ਕੋਈ, ਵੀ ਅੱਧਿਆਂ ਨੂੰ ਤਾਂ ਪਤਾ ਸੀ ਹਾਲਾਂਕਿ ਉਹਨਾਂ ਨੂੰ ਵੀ ਜਗਦੀਪ ਸਿੰਘ ਥਲੀ ਆ। ਤੇ ਉਹਨਾਂ ਨੇ SHO ਨੂੰ ਇਹ ਜਾ ਕੇ ਦੱਸਿਆ ਵੀ ਇਹਦੀ ਚੰਗੀ ਤਰ੍ਹਾਂ ਬਾਈ ਵਿਰੋਧ ਕਰਨਾ ਇਹਦਾ।
ਪਹਿਲਾਂ ਤਾਂ ਵਿਰੋਧ ਦੇ ਵਿੱਚ ਖੜੇ ਰਹੇ। ਉਹ ਅਸੀਂ ਕਿਹੜਾ ਯਾਰ ਕੋਈ ਪਾਗਲ ਆ, ਅਸੀਂ ਵੀ ਹੰਡੇ ਵੇ ਆ। ਫਿਰ ਮੈਂ ਫਿਰ ਐਂ ਥੋੜੀ ਚੱਲਦੇ ਫਿਰ ਅਸੀਂ ਵਿਰੋਧ ਵੀ ਤੁਸੀਂ ਜਾ ਕੇ ਕਰ ਲਓਗੇ। ਮੈਂ ਤਾਂ ਉੱਥੇ ਵੀ ਕਿਹਾ ਸੀ ਵੀ ਜੇ ਮੇਰਾ ਇਹਨਾਂ ਨੇ ਕੋਸ਼ਿਸ਼ ਤਾਂ ਕਰੀ ਸੀ ਪੱਗ ਪੁੱਗ ਨੂੰ, ਜੇ ਮੇਰੀ ਨੂੰ ਹੱਥ ਪੈ ਜਾਂਦਾ ਜਾਂ ਮੇਰੀ ਕੇਸਾਂ ਨੂੰ ਜਾਂ ਮੇਰਾ ਕੋਈ ਕਰਦੇ, ਮੈਂ ਖਿਲਾਰ ਦੇਣੇ ਸੀ ਇਹ ਸਾਰੇ। ਮੈਂ ਗੁਰੂ ਦਾ ਸਿੰਘ ਆ। ਮੈਂ ਉੱਥੇ ਗਿਆ ਸੀ, ਮੈਂ ਥਾਣੇਦਾਰ ਮੈਨੂੰ ਕਹਿੰਦਾ, ਇੱਕ ਵੀਡੀਓ ਦੇ ਵਿੱਚ ਨਾ ਉਹਨੇ ਮੈਨੂੰ ਮਾਂ ਦੀਆਂ ਭੈਣ ਦੀਆਂ ਬਹੁਤ ਗੰਦੀਆਂ ਗਾਲਾਂ ਕੱਢੀਆਂ, ਮੈਂ ਵੀ ਬਰਾਬਰ ਕੱਢੀ ਇੱਕ ਗਾਲ। ਮੈਨੂੰ ਉਹਨੇ ਸਾਰੀ ਵੀਡੀਓ ਸੁਣੀ, ਮੈਨੂੰ ਕਹਿੰਦਾ ਤੂੰ ਗਾਲ ਕੱਢੀ ਇਹਨਾਂ ਨੂੰ, ਥਾਣੇਦਾਰ ਮੈਨੂੰ ਕਹਿੰਦਾ। ਮੈਂ ਕਿਹਾ ਤੁਹਾਨੂੰ ਉਹਨੇ ਨਹੀਂ ਸੁਣੀ ਜੀ, ਉਹਨੇ ਪਹਿਲਾਂ ਮੈਨੂੰ ਕੱਢੀਆਂ ਗਾਲਾਂ ਜਿਹੜੀਆਂ। ਕਹਿੰਦਾ ਫਿਰ ਜੇ ਉਹਨਾਂ ਨੇ ਤੈਨੂੰ ਗਾਲਾਂ ਕੱਢੀਆਂ ਸੀ ਤੂੰ ਮੇਰੇ ਕੋਲ ਕੰਪਲੇਂਟ ਦਿੰਦਾ। ਮੈਂ ਕਿਹਾ ਮੇਰੀ ਅਣਖ ਇੰਨੀ ਨਹੀਂ ਮਰੀ ਮੈਂ ਕੰਪਲੇਂਟਾਂ ਦਿੰਦਾ ਫਿਰ। ਮੈਂ ਔਨ the support ਫੈਸਲਾ ਕਰਨਾ ਸੀ ਫਿਰ ਮੈਂ, ਚਾਹੇ ਮੇਰੀ ਉੱਥੇ ਮੌਤ ਹੁੰਦੀ, ਕਿਉਂਕਿ ਹੋਣੀ ਤਾਂ ਮੇਰੀ ਉਹਦੀ ਬਾਈ 5-4 ਦੇ, ਪਰ ਮੇਰੇ ਤੇ ਪ੍ਰੈਸ਼ਰ ਇਹ ਸੀ ਵੀ ਯਾਰ ਮੈਂ ਠੀਕ ਆ, ਪਰ ਮੇਰੇ ਕੈਮਰਾਮੈਨ ਦਾ, ਮੇਰੇ ਨਾਲ ਆਏ ਹੋਏ ਬੰਦਿਆਂ ਦਾ, ਟੀਮ ਦਾ, ਇਹਨਾਂ ਦਾ ਤਾਂ ਕੋਈ ਉਹ ਨਹੀਂ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਬਚਾਉਣ ਦੇ ਲਈ ਮੈਂ ਪੇਸ਼ੈਂਸ ਰੱਖੀ ਬੈਠਾ ਸੀਗਾ ਬਹੁਤ ਜ਼ਿਆਦਾ। ਪਰ ਮੈਨੂੰ ਇੰਨਾ ਸੀਗਾ ਵੀ ਜੇ ਅੱਜ ਮੇਰੇ ਨਾਲ ਕੁਝ ਹੁੰਦਾ ਜਾਂ ਇਹ ਕਰਦੇ, ਆਪਾਂ ਮਿੰਨਤਾਂ ਨਹੀਂ ਕਰਨੀਆਂ, ਮਰਾਂਗੇ ਅੱਜ ਅਣਖ ਦੇ ਨਾਲ, ਲੋਕ ਦੇਖਣਗੇ ਵੀ ਮਰਦ ਮਰਦੇ ਕਿਵੇਂ ਹੁੰਦੇ ਆ ਤੇ ਮਾਰਦੇ ਕਿਵੇਂ ਹੁੰਦੇ ਆ।
ਬਾਈ ਬਹੁਤ ਲੋਕਾਂ ਨੇ ਬਿਨਾਂ ਕਹਿਣ ਤੋਂ ਇੱਕ ਸ਼ਬਦ ਲਿਖਿਆ ਸੀਗਾ ਵੀ ਅਣਖ ਦੇ ਲਈ ਜਾਂ ਇਮਾਨਦਾਰੀ ਦੇ ਲਈ ਸ਼ਰਤ ਲਾਉਣੀ ਪੈਂਦੀ ਆ, ਪਰ ਅਸੀਂ ਬਿਨਾਂ ਸ਼ਰਤ ਤੇ ਗੱਲ ਸਾਫ਼ ਕਹਿ ਸਕਦੇ ਹਾਂ, ਚੰਗੇ ਪੱਤਰਕਾਰ ਜਾਂ ਜਿੰਨੇ ਵੀ ਇਨਸਾਫ ਪਸੰਦ ਲੋਕ ਸੀਗੇ, ਚਾਹੇ ਉਹ ਜਥੇਬੰਦੀਆਂ 'ਚ ਕੋਈ ਆਮ ਪਰਸਨ ਸੀ ਜਾਂ ਕੋਈ ਤੁਹਾਡਾ ਵੈਸੇ ਕੋਈ ਸਬਸਕ੍ਰਾਈਬਰ ਬੰਦਾ ਵੀ ਵੀਡੀਓ ਵੇਂਦਾ, ਉਹਨਾਂ ਨੇ ਵੀ ਤੁਹਾਡੀ ਹਮਾਇਤ ਦੇ ਵਿੱਚ ਪੋਸਟਾਂ, ਵੀਡੀਓ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਾਈਆਂ। ਪਾਉਣ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਸਾਰਿਆਂ ਨੂੰ ਇਹ ਵੀ ਆ ਵੀ ਉਹਦੇ ਵਿੱਚ ਕਾਰਵਾਈ ਕੀ ਹੋਈ ਆ, ਪੁਲਿਸ ਨੇ ਕੀ ਰੋਲ ਅਦਾ ਕੀਤਾ, ਜਾਂ ਹੁਣ ਤੱਕ ਉਹ ਕੰਮ ਨਿਬੜ ਗਿਆ, ਕਲੀਅਰ ਹੋ ਗਿਆ ਜਾਂ ਨਹੀਂ ਹੋਇਆ, ਇਹਦੇ ਬਾਰੇ ਜ਼ਰੂਰ ਕਲੀਅਰ ਕਰੋ।
ਪੁਲਿਸ ਨੂੰ ਮੈਂ ਇੱਕ ਦੱਸਿਆ ਸੀ, ਕਲੂ ਜੇ ਦਿੱਤੇ ਆ ਫੋਨ ਚੱਕਣ ਦੇ, ਪਰ ਉਹ ਫੋਨ ਨਹੀਂ ਮੇਰਾ ਹਾਲੇ ਤੱਕ ਮਿਲਿਆ।
ਜੀ।
ਪੁਲਿਸ ਨੇ ਇੱਕ ਤਰਫਾ ਕਾਰਵਾਈ ਕਰਦੇ ਹੋਏ 7:50 ਕਰਤੀ ਸੀ, 7:51 ਉਹਨੇ ਅਰੈਸਟ ਤੋਂ ਬਾਅਦ 7:51 ਬਣ। ਜਦੋਂ ਇੱਕ ਧਿਰ ਇੱਕ ਜੇ ਤਾਂ ਦੋਨਾਂ ਪਾਸੜ ਹੁੰਦੀ ਆ ਲੜਾਈ ਝਗੜੇ ਦੀ ਤਾਂ ਉਹ 7:51 ਹੁੰਦੀ, ਜੇ ਇੱਕ ਪਾਸੜ ਹੁੰਦੀ ਤਾਂ ਪਹਿਲਾਂ 7:50, ਫਿਰ ਉਹ 7:51 ਚ ਕਨਵਰਟ ਹੋ ਜਾਂਦੀ। ਉਹ ਪਰਚਾ ਜਿਹਾ ਦਿੱਤਾ ਏ, ਅਜੇ ਤੱਕ ਮੇਰੇ ਕੋਲ ਆਇਆ ਨਹੀਂ, ਪਰ ਮੈਨੂੰ ਦੱਸਿਆ ਉਹਨੇ ਵੀ ਇਹ ਪਰਚਾ ਆਪਾਂ ਦੇ ਦਿੱਤਾ, ਨਾਲ ਦੀ ਨਾਲ ਉਹਦੇ ਵਿੱਚ ਤਾਂ ਚਲੋ ਹੋ ਜਾਂਦੀ ਹੈ। ਮੈਨੂੰ ਉਹਨਾਂ ਨੇ ਨਾਲ ਦੱਸਿਆ ਵੀ ਕਿਹੜੀਆਂ ਧਾਰਾਵਾਂ ਤੁਸੀਂ ਲਵਾਉਣਾ ਚਾਹੁੰਦੇ ਆ। ਮੈਨੂੰ SHO ਨੇ ਕਿਹਾ ਵੀ ਤੁਸੀਂ ਮਿਲੇ ਮੈਨੂੰ ਉੱਥੇ, ਉਹ ਬੁਲਾਇਆ ਤੇ ਕਿਹੜੀਆਂ ਕਿਹੜੀਆਂ ਧਾਰਾਵਾਂ ਤੁਸੀਂ ਬਾਈ ਐਡ ਕਰਾਉਣੀਆਂ ਦੱਸ ਦਿਓ। ਮੈਂ ਕਿਹਾ ਧਾਰਾਵਾਂ ਤਾਂ ਮੈਂ ਤਾਂ ਐਡ ਕਰਾਵਾਂ ਜੇ ਮੇਰਾ ਨਿੱਜੀ ਮਸਲਾ ਹੋਵੇ। ਮੈਂ ਰੋਪੜ ਰਹਿੰਦਾ, ਉਹ ਫਗਵਾੜੇ ਦੇ। ਹੁਣ ਮੇਰਾ ਕੰਮ ਸੀ ਚੀਜ਼ ਨੂੰ, ਮੈਂ ਉਦੋਂ ਵੀ ਕਿਹੜਾ ਇੱਥੇ ਕਾਰਵਾਈ ਕਰਵਾਉਣ ਆਇਆ ਸੀ।
ਬਿਲਕੁਲ।
ਮੈਂ ਉਦੋਂ ਵੀ ਤਾਂ ਆਪਣੀ ਵੀਡੀਓ ਬਣਾ ਕੇ ਇਹਨਾਂ ਦੇ ਸਪਸ਼ਟੀਕਰਨ ਲੈ ਕੇ ਚਲਾ ਦੇਣੀ ਸੀ। ਮੈਂ ਕਿਹੜਾ ਉੱਥੇ ਥਾਣੇ ਕੰਪਲੇਂਟਾਂ ਦਿੰਦਾ ਫਿਰਨਾ ਸੀਗਾ। ਮੈਂ ਹੁਣ ਵੀ ਚਲਾਤੀ। ਇਹ ਤਾਂ ਬਾਅਦ ਦੇ ਵਿੱਚ ਜਦੋਂ ਚੀਜ਼ ਤੁਹਾਡੇ ਕੋਈ ਅਸੀਂ ਬੁਰਾਈ ਤੁਹਾਡੇ ਇਲਾਕੇ ਦੀ ਸਮਾਜ ਦੇ ਵਿੱਚ ਕੋਈ ਕੁਰੀਤੀ ਨੂੰ ਅਸੀਂ ਉਜਾਗਰ ਕਰਦੇ ਹਾਂ, ਉਹ ਤਾਂ ਸਮਾਜ ਸੇਵੀ ਜਾਂ ਉੱਥੇ ਦੇ ਜਿੱਥੇ ਦੇ ਸ਼ਹਿਰੇ ਲੋਕ ਨੇ ਉਹ ਦੇਖਣ,
ਉਹ ਦੇਖਣ। ਬਿਲਕੁਲ।
ਫਗਵਾੜੇ ਦੇ ਲੋਕ ਦੇਖਣ ਨਾ ਜੀ, ਮੈਂ ਕਿਹਾ ਇਹ ਕਿਹੜੀ ਕਾਰਵਾਈ ਕਰਾਉਣੀ। ਮੈਂ ਉਹਨਾਂ ਨੂੰ ਕਿਹਾ ਤੁਹਾਡਾ ਫਾਹੇ ਟੰਗ ਕੇ ਇਹਦੀ ਲੁੱਟ ਲੋਕਾਂ ਦੀ ਬੰਦ ਹੁੰਦੀ ਆ, ਫਾਹੇ ਟੰਗ ਦਿਓ। ਪਿਆਰ ਨਾਲ ਹੁੰਦੀ ਆ, ਪਿਆਰ ਨਾਲ ਕਰ ਦਿਓ। ਧਰਾਵਾਂ ਲਾ ਕੇ ਹੁੰਦੀ ਆ, ਧਰਾਵਾਂ ਲਾ ਕੇ ਕਰ ਦਿਓ। ਫਗਵਾੜੇ ਦੇ ਮੋਹਤਬਰ ਲੋਕਾਂ ਨੂੰ ਬੁਲਾ ਕੇ ਉਹਨਾਂ ਦੀ ਸਲਾਹ ਲੈ ਕੇ ਕਰਨੀ ਆ, ਉਸ ਤਰ੍ਹਾਂ ਕਰ ਦਿਓ। ਮੈਨੂੰ ਕਹਿੰਦੇ ਚਲੋ ਠੀਕ ਆ, ਫਿਰ ਆਪਾਂ ਤੁਹਾਨੂੰ ਪੈਸੇ ਤਾਂ ਦਵਾ ਦਈਏ ਤੁਹਾਡੇ ਫੋਨ ਦੇ, ਵੀ ਉਹ ਫੋਨ ਤਾਂ ਮਿਲ ਨਹੀਂ ਰਿਹਾ। ਵੀ ਕਿਉਂਕਿ 1.25 ਲੱਖ ਦਾ ਫੋਨ ਹੈਗਾ, 1.25 ਲੱਖ ਦਾ, ਸਵਾ ਕੁ ਲੱਖ ਨਾ ਕਹਾਂ ਮੈਂ, ਬਹੁਤ ਵੱਡੀ ਅਮਾਉਂਟ ਹੁੰਦੀ ਹੈ 1.25 ਲੱਖ। ਤੇ ਕਹਿੰਦੇ ਚਲੋ ਪੈਸੇ ਤਾਂ ਭਰਵਾਈਏ ਖਮਿਆਜਾ। ਮੈਂ ਕਿਹਾ ਮੈਂ 1 ਰੁਪਇਆ ਨਹੀਂ ਲੈਣਾ ਜੀ, ਇਮਾਨਦਾਰੀ ਨਾਲ ਕਮਾਇਆ, ਮੇਰੀ ਬੇਸ਼ੱਕ ਹੱਕ ਦੀ ਕਮਾਈ ਹੈ, ਪਰ ਉਹਦੀ ਮੈਂ ਠੱਗੇ ਦੀ ਕਮਾਈ ਚੋਂ, ਚੋਰਾਂ ਦੀ ਕਮਾਈ ਚੋਂ ਲੈਣਾ ਮੈਂ ਪੈਸਾ ਫੋਨ। ਮੈਨੂੰ ਤੁਸੀਂ ਫਿਰ ਕਾਹਦੇ ਹੋ ਤੁਸੀਂ? ਜਾਂ ਮੈਂ ਤੁਹਾਨੂੰ ਕਲੂ ਵੀ ਦੇਈ ਜਾਂਦਾ ਤੇ ਤੁਸੀਂ ਜੇ ਨਹੀਂ ਕਰ ਸਕਦੇ ਫਿਰ?
ਹਾਂ ਬਿਲਕੁਲ।
ਮੈਨੂੰ ਤਾਂ ਮੇਰਾ ਕੈਮਰਾ ਦਿਓ, ਮੋਬਾਈਲ ਦਿਓ, ਮੈਂ ਪੈਸੇ ਕੀ ਕਰਨੇ ਆ? ਮੇਰਾ ਡਾਟਾ ਉਹਦੇ ਵਿੱਚ, ਮੇਰੇ ਪਰਿਵਾਰ ਦੀਆਂ ਤਸਵੀਰਾਂ, ਜੇ ਕੱਲ੍ਹ ਨੂੰ ਅੱਜ AI ਦਾ ਬੜਾ ਉਹ ਚੱਲਦਾ, ਕੱਲ੍ਹ ਨੂੰ ਕੋਈ ਉਹੋ ਜਿਹੀ ਤਸਵੀਰ ਆ ਗਈ, ਕੋਈ ਉਹ ਹੋ ਗਈ, ਫਿਰ ਜ਼ਿੰਮੇਵਾਰ ਕੌਣ ਹੈ?
ਬਿਲਕੁਲ ਜੀ,
ਕਹਿੰਦੇ ਕੋਈ ਨਾ ਦੇਖਦੇ ਹਾਂ ਅਸੀਂ, ਐਂ ਕਰਦੇ ਹਾਂ, ਪਰ ਹਾਲੇ ਤੱਕ ਤਾਂ ਕੁਝ ਨਹੀਂ ਹੋਇਆ। ਹੁਣ ਜਥੇਬੰਦੀਆਂ ਮੇਰੇ ਤੇ ਬਹੁਤ ਪ੍ਰੈਸ਼ਰ ਪਾ ਰਹੀਆਂ ਉਸ ਦਿਨ ਤਾਂ 6-7 ਗਏ ਸੀ, ਤਾਂ ਘੱਟੋ ਘੱਟ ਮੈਂ ਕਹਿੰਦਾ 60-70 ਹੋਣਗੇ।
ਜੀ।
ਉਹ ਕਹਿੰਦੇ ਬਸ ਇੱਕ ਪੋਸਟ ਪਾਉਣੀ ਆ ਤੈਂ ਅਰੇ ਇਹ ਨਾ ਹੋਵੇ ਬਈ ਤੇਰਾ ਫੋਨ ਮਿਲਿਆ ਨਹੀਂ ਤੂੰ ਬੈਠ ਜਾਵੇ, ਜੇ ਨਹੀਂ ਮਿਲਦਾ ਪੋਸਟ ਪਾਉਣੀ ਆ ਤੇ ਤੂੰ ਬਾਈ ਬਸ ਦੱਸ ਦੇ ਸਾਨੂੰ, ਉਹੀ ਮੈਂ ਕਰੂੰਗਾ।
ਜੀ,
ਮੈਂ ਦਿੰਦਾ ਇਹਨਾਂ ਨੂੰ 3-4 ਦਿਨ ਹਜੇ ਹੋਰ ਬੈਠਾ ਮੈਂ।
ਜੀ ਟਾਈਮ ਲਿਆ ਕੋਈ ਪੁਲਿਸ ਨੇ ਵੀ ਜੀ ਹਫਤਾ ਦੇ?
ਪੁਲਿਸ ਤਾਂ ਕਹਿੰਦੇ ਸੀ ਅਸੀਂ ਜੀ ਟਾਈਮ ਬਾਉਂਡ ਨਾ ਕਰੋ ਸਾਨੂੰ, ਵੀ ਅਸੀਂ ਜਲਦ ਤੋਂ ਜਲਦ ਕਾਰਵਾਈ ਕਰ ਦਾਂਗੇ। ਪਰ ਯਾਰ ਮੈਂ ਬੰਦੇ ਦੇ ਬੰਦਾ ਵੀ ਦੱਸੀ ਜਾਂਦਾ ਨਾਲ ਵੀ ਆਹ ਬੰਦੇ ਹੋ ਸਕਦੇ ਆ, ਤੇ ਤੁਸੀਂ ਫੇਰ ਵੀ ਉਹ ਕਹਿੰਦੇ ਜੀ ਉਸ ਤਾਂ ਇਲਾਕੇ ਦੇ ਵਿੱਚ ਨਹੀਂ ਹੈਗੇ। ਫਿਰ ਇਹਦਾ ਮਤਲਬ ਪੁਲਿਸ ਬਸ ਜੇ ਫਗਵਾੜੇ ਦਾ ਬੰਦਾ ਚੋਰੀ ਫਗਵਾੜੇ ਵਾਲੇ ਲੱਭ ਸਕਦੀ ਹੈ।
ਬਿਲਕੁਲ।
ਤੁਸੀਂ ਬਾਕੀਆਂ ਨਾਲ ਕਿਉਂ ਨਹੀਂ ਕੰਟੈਕਟ ਕਰਦੇ? ਜੇ ਮਹਾਰਾਣੀ ਪ੍ਰਨੀਤ ਕੌਰ ਦੇ ਪੈਸੇ ਚੋਰੀ ਹੋ ਜਾਵੇ, ਬੰਦਾ ਤੁਹਾਨੂੰ ਦੂਜੇ ਰਾਜਾਂ ਚੋਂ ਵੀ ਲੱਭਿਆ ਹੁੰਦਾ ਹੈ।
ਬਿਲਕੁਲ, ਬਿਹਾਰ ਤੋਂ ਜਾ ਕੇ ਲੱਭ ਗਏ ਸੀ ਜੀ।
ਹਾਂ, ਕਿਸੇ ਲੀਡਰ ਦਾ ਕੁਝ ਹੋ ਜਾਏ ਤੁਹਾਨੂੰ ਬੰਦਾ ਤੁਸੀਂ ਕੈਨੇਡਾ ਤੋਂ ਵੀ ਚੱਕ ਲਿਆਉਂਦੇ ਹੋ। ਮੇਰਾ ਫਗਵਾੜੇ ਵਾਲਾ ਬੰਦਾ ਕਹਿੰਦੇ ਜੇ ਫਗਵਾੜੇ ਤੋਂ ਹੋਊਗਾ ਤਾਂ ਹੀ ਚੱਕਾਂਗੇ। ਕੀ ਗੱਲ ਆ ਭਾਈ, ਸਾਡੀ ਕੋਈ ਵੈਲਿਊ ਨਹੀਂ ਹੈਗੀ ਫਿਰ? ਆਮ ਲੋਕਾਂ ਦੀ ਕੋਈ ਵੈਲਿਊ ਨਹੀਂ? ਵੈਸੇ ਹੈ ਹੀ ਨਹੀਂ ਆਮ ਲੋਕਾਂ ਦੀ ਵੈਲਿਊ। ਉਹ 14 ਸਾਲ ਦਾ ਬੱਚਾ ਮਾਰਤਾ ਯਾਰ, ਦੱਸੋ। ਫਿਰ ਅਸੀਂ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋ ਗਿਆ। ਸ਼ਰੇਆਮ ਲੋਕ ਠੱਗੀਆਂ ਕਰੀ ਜਾਂਦੇ ਆ, ਪੁਲਿਸ ਉਹਨਾਂ ਦੇ ਨਾਲ ਰਲੀ ਹੋਈ ਆ, ਤੇ ਆਪਾਂ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ। ਪਰ ਚਮਚਿਆਂ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ ਯਾਰ। ਪਿੱਛੇ ਜਾ ਕੇ ਜੀ ਵਾਹ ਜੀ ਵਾਹ, ਸ਼ਾਬਾਸ਼, ਚੱਕ ਤੇ ਫੱਟੇ ਆ, ਢਾਹ ਤੇ ਜੀ ਘਰ ਢਾਹ ਤੇ ਤੁਸੀਂ ਲੋਕਾਂ ਦੇ ਹੁਣ ਮੈਨੂੰ ਯਾਰ ਇਹ ਦੱਸੋ ਬਈ ਇੱਕ ਬੰਦਾ ਤੁਸੀਂ ਅੱਜ ਫਸ ਗਿਆ, 28 ਸਾਲ ਪਹਿਲਾਂ ਕਿਸੇ ਨੇ ਘਰ ਬਣਾਇਆ, 4 ਸਾਲ ਬਾਅਦ ਅੱਜ ਉਹਦੇ ਬੱਚੇ ਜਵਾਨ ਹੋ ਗਏ, ਠੀਕ ਹੈ, ਤੇ ਉਹ ਗਲਤ ਸੰਗਤ ਪੈ ਗਏ, ਤੇ ਉਹ ਤੁਸੀਂ ਘਰ ਢਾਹ ਦੋਗੇ ਉਹਨਾਂ ਦਾ?
ਜੀ। ਘਰ ਦਾ ਕੀ ਦੋਸ਼?
ਬੇਘਰ ਕਰ ਦੋਗੇ? ਮੈਂ ਕਹਿੰਦਾ ਜੇ ਨਸ਼ੇ ਤਸਕਰੀ ਦੇ ਪੈਸੇ ਦੇ ਨਾਲ ਬਣਾਇਆ ਬੰਦੇ ਨੇ, ਢਾਹ ਦਿਓ, ਕੋਈ ਗੱਲ ਨਹੀਂ। ਪਰ ਜਿਹੜਿਆਂ ਦੇ ਬੱਚਿਆਂ ਦਾ ਕਸੂਰ, ਮਾਂ-ਬਾਪ ਵੀ ਤੁਸੀਂ ਬੇਘਰ ਕਰੀ ਜਾਂਦੇ ਹੋ ਨਾਲ ਚੱਕ ਕੇ। ਪਰ ਉਹ ਤਾਂ ਸ਼ੋਸ਼ਾ ਹੀ ਕਰ ਰਹੇ ਵੈਸੇ, ਜਿਹੜੇ ਅਸਲੀ ਤਸਕਰ ਹੈ, ਵੱਡੇ ਵੱਡੇ ਨਾਮ ਵਾਲੇ, ਉਹਨਾਂ ਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ।
ਬਿਲਕੁਲ, ਹਾਲਾਂਕਿ ਸ਼ਰੇਆਮ ਪਤਾ ਵੀ ਆ।
ਬਾਈ ਜੀ, ਸਾਡੇ ਕੋਲ ਆ ਕੇ ਲੋਕਾਂ ਨੇ ਰੋਇਆ ਵੀ ਅਸੀਂ ਵਿਧਾਇਕ ਨੂੰ ਵੀ ਦੱਸ ਲਿਆ ਜੀ, ਵਿਧਾਇਕ ਦਾ ਬੰਦਾ ਉਹ ਚਿੱਟਾ ਵੇਚਦਾ, ਤੇ ਵਿਧਾਇਕਾਂ ਨੇ ਘਰ ਘਰ ਢਾਉਣੇ ਆ ਫਿਰ।
ਹੂੰ, ਬਿਲਕੁਲ।
ਇਹ ਡਰਾਮੇ ਆ ਬਾਈ, ਇਹਨਾਂ ਨੇ ਡਰਾਮੇ ਕਰੀ ਜਾਣੇ ਆ ਲੋਕਾਂ ਨੇ। ਜਿੱਥੇ ਤੇ ਲੀਡਰਾਂ ਤੇ ਲੁੱਟਣ ਦਾ ਲੀਡਰ ਲੁੱਟੀ ਜਾਂਦੇ, ਜਿੱਥੇ ਤੇ ਮੰਤਰੀਆਂ ਦਾ ਦਾਅ ਲੱਗਦਾ ਉੱਥੇ ਉਹ ਖਾਈ ਜਾਂਦੇ ਆ, ਜਿੱਥੇ ਤੇ ਆਮ ਲੋਕ ਅੰਨੀ ਪੀਂਦੀ ਕੁੱਤੇ ਚੱਟਦੇ।
ਬਿਲਕੁਲ।
ਇਹ ਕਹਾਵਤ ਇੱਥੇ ਸਿੱਧ ਹੁੰਦੀ ਆ। ਪੰਜਾਬ ਦਾ ਰੱਬ ਹੀ ਰਾਖਾ ਬਾਈ।
ਹੁਣ ਬਾਈ ਅੱਗੇ ਹੁਣ ਇਸ ਮਸਲੇ ਦੇ ਵਿੱਚ ਪੁਲਿਸ ਦਾ ਕੋਈ ਕਾਰਵਾਈ ਜਾਂ ਫਿਰ ਇਹ ਕਹਿ ਲਾਂ ਮੈਂ ਵੀ ਹੁਣ ਫਿਰ ਪੋਸਟ ਪਾ ਕੇ ਤੁਸੀਂ ਦੱਸੋਗੇ ਵੀ ਇਹ ਹੋ ਗਿਆ ਫੈਸਲਾ ਜਾਂ ਨਹੀਂ ਹੋਇਆ?
ਬਿਲਕੁਲ ਪਾਵਾਂਗੇ ਬਾਈ, ਕਿਉਂਕਿ ਮੇਰੇ ਨਾਲ ਜਿਹੜੇ ਲੋਕ ਖੜੇ ਆ, ਜਿਨ੍ਹਾਂ ਨੇ ਇੰਨਾ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬਾਈਆਂ। ਮੈਂ ਕਿਸੇ ਨੂੰ ਫੋਨ ਕਰਕੇ ਨਹੀਂ ਸੱਦਿਆ ਆਪ ਮੁਹਾਰੇ ਖੜੇ ਆ ਲੋਕ, ਤੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ, ਗੁਰੂ ਸਾਹਿਬ ਦਾ ਧੰਨਵਾਦ ਆ।
ਜੀ,
ਸਭ ਤੋਂ ਪਹਿਲਾਂ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧੰਨਵਾਦ।
ਜੀ।
ਐਡੀ ਵੱਡੀ ਭੀੜ ਦੇ ਵਿੱਚ ਇੰਨੇ ਬੰਦੇ ਹੋਣ ਤੇ ਇੱਕ ਹੱਥ ਵੀ ਨਾ ਪਾ ਸਕਣਾ
ਜੀ ਜੀ,
ਇਹ ਉਸ ਪਰਮਾਤਮਾ, ਕਿਉਂਕਿ ਮੈਨੂੰ ਪਤਾ ਬਾਈ ਇਹ ਅਸੀਂ ਨਹੀਂ ਆਪ ਗਏ, ਕੋਈ ਇਹੋ ਜਿਹੀ ਕੋਈ ਪਲੈਨਿੰਗ ਨਹੀਂ ਸੀ। ਚਲੋ ਆਈਆਂ ਆਪਾਂ ਨੂੰ ਗੱਲਾਂ, ਹੁਣ ਬਹੁਤ ਥਾਵਾਂ ਤੇ ਆ ਜਾਂਦੀਆਂ। ਇਹ ਤਾਂ ਇਹਦੇ ਪਾਪਾਂ ਦਾ ਘੜਾ ਭਰ ਗਿਆ ਸੀਗਾ।
ਭਰ ਗਿਆ ਸੀ, ਬਿਲਕੁਲ।
ਉਹ ਸਾਡੀ ਕੁੱਤਿਆਂ ਦੀ ਡਿਊਟੀ ਪਰਮਾਤਮਾ ਲਾਤੀ, ਹਨਾ, ਤੇ ਅਸੀਂ ਚਲੇ ਗਏ। ਅਸੀਂ ਵਾਹਿਗੁਰੂ ਦੇ ਭਾਣੇ ਦਾ, ਜਿਵੇਂ ਪਰਮਾਤਮਾ ਦਾ ਮੈਸੇਜ ਦਿਮਾਗ ਨੇ ਦਿੱਤਾ, ਚਲੇ ਗਏ। ਤੇ ਉੱਥੇ ਜਾ ਕੇ ਜੋ ਕੁਝ ਹੋਇਆ ਅਸੀਂ ਦੇਖਿਆ ਹੀ ਆ ਤੁਸੀਂ ਸਾਰਿਆਂ ਨੇ।
ਬਿਲਕੁਲ। ਸੋ ਦੋਸਤੋ, ਇਸ ਮਸਲੇ ਦੇ ਵਿੱਚ ਹਜੇ ਜਿਵੇਂ ਬਾਈ ਦਾ ਜਗਦੀਪ ਦਾ ਫੋਨ ਆ ਉਹ ਵੀ ਗੁੰਮ ਹੋਇਆ ਵਾ, ਉਹਦੇ ਵਾਸਤੇ ਵੀ ਜਿਵੇਂ ਪੁਲਿਸ ਟਾਈਮ ਮੰਗ ਰਹੀ ਆ, ਕਿਉਂਕਿ ਅਸਲ ਦੇ ਵਿੱਚ ਇਹ ਆ ਕਿ ਬਾਈ ਦੇ ਨਾਲ ਹਰ ਵਰਗ ਦੇ, ਹਰ ਖਿੱਤੇ ਦੇ ਲੋਕ ਜਿਹੜੇ ਸੱਚ ਨੂੰ, ਹੱਕ ਨੂੰ ਗੱਲ ਕਰਦੇ ਆ ਜਾਂ ਪਸੰਦ ਕਰਦੇ ਆ, ਉਹ ਬਾਈ ਦੀ ਸਪੋਰਟ ਦੇ ਵਿੱਚ ਆਏ ਨੇ ਤੇ ਉਹ ਅੱਜ ਵੀ ਇਸ ਗੱਲ ਦਾ ਇੰਤਜ਼ਾਰ ਜਾਂ ਵੇਟ ਕਰਦੇ ਆ, ਕਿਉਂਕਿ ਇਹ ਗੱਲ ਹਜੇ ਪ੍ਰੋਪਰ ਕਲੀਅਰ ਨਹੀਂ ਹੋਈ ਸੀ ਵੀ ਉਹ ਮਸਲਾ ਹੱਲ ਹੋ ਗਿਆ ਜਾਂ ਨਹੀਂ ਹੋਇਆ। ਇਸੇ ਕਰਕੇ ਬਾਈ ਜਗਦੀਪ ਥਲੀ ਦੇ ਨਾਲ ਆਪਾਂ ਅੱਜ ਗੱਲਬਾਤ ਕੀਤੀ ਆ। ਫੋਨ ਦਾ ਜਿਹੜਾ ਹੁਣ ਉਹ ਰੌਲਾ ਚੱਲ ਰਿਹਾ, ਕਿਉਂਕਿ ਅਸਲ ਦੇ ਵਿੱਚ ਫੋਨ ਦੀ ਅਮਾਉਂਟ ਵੀ ਬਹੁਤ ਆ ਤੇ ਉਹਦੇ ਵਿੱਚ ਬਾਈ ਦਾ ਪਰਸਨਲ ਡਾਟਾ ਵੀ ਆ, ਫੈਮਿਲੀ ਦੀਆਂ ਵੀ ਫੋਟੋਆਂ ਨੇ, ਹਨਾ। ਉਹਦੇ ਲਈ ਜ਼ਰੂਰ ਜਿਹੜੀਆਂ ਜਥੇਬੰਦੀਆਂ ਜਾਂ ਜਿੰਨੇ ਲੋਕ ਨੇ ਜਾਂ ਸਾਡੇ ਪ੍ਰੈਸ ਮੀਡੀਆ ਵਾਲੇ ਜਿਹੜੇ ਹੱਕ ਸੱਚ ਦੀ ਗੱਲ ਕਰਨ ਵਾਲੇ, ਉਹ ਭੈਣ ਭਰਾ ਬਾਈ ਦੇ ਨਾਲ ਸਾਰੇ ਖੜੇ ਆ। ਕੁਛ ਦਿਨਾਂ ਦਾ ਟਾਈਮ ਆ, ਜੇਕਰ ਇਹ ਮਸਲਾ ਨਾ ਹੱਲ ਹੋਇਆ ਤਾਂ ਬਾਈ ਆਪਣੇ ਪੇਜ ਤੇ ਜਿਹੜਾ ਹੈਗਾਗਾ ਉਹ ਜ਼ਰੂਰ ਪੋਸਟ ਪਾਊਗਾ ਤੇ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਹੱਕ ਡਟ ਕੇ ਜਿਹੜਾ ਬਾਈ ਦੇ ਹੱਕ ਦੇ ਵਿੱਚ ਆਉਣਾਗਾ ਜ਼ਰੂਰ। ਜਿੱਦੇ ਪੋਸਟ ਪਈ ਉਹ ਜ਼ਰੂਰ ਸਾਰਿਆਂ ਤੱਕ ਪਹੁੰਚ ਜੂਗੀ। ਬਾਈ ਧੰਨਵਾਦ ਜਗਦੀਪ ਬਹੁਤ ਬਹੁਤ।
ਬਹੁਤ ਸ਼ੁਕਰੀਆ ਜੀ।